ਕਿਸੇ ਨੂੰ ਆਪਰੇਸ਼ਨ ਤੋਂ ਬਾਅਦ ਦਿੱਕਤ ਆ ਗਈ, ਕਿਸੇ ਦੀ ਵੈਸੇ ਨਿਗਾਹ ਡਾਊਨ ਹੋ ਗਈ, ਕਿਸੇ ਦੇ ਸੱਟ ਲੱਗ ਗਈ, ਕਿਸੇ ਦੀ ਉਮਰ ਵਧਣ ਨਾਲ, ਕਿਸੇ ਨੂੰ ਸ਼ੂਗਰ ਵਧਣ ਨਾਲ, ਕਿਸੇ ਨੂੰ ਬੀਪੀ ਵਧਣ ਨਾਲ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨਜ਼ਰ ਨਾਲ ਸੰਬੰਧਿਤ, ਅੱਖਾਂ ਨਾਲ ਸੰਬੰਧਿਤ ਆ ਜਾਂਦੀਆਂ ਨੇ। ਤਾਂ ਇੱਥੇ ਦਾਅਵਾ ਕੀਤਾ ਜਾਂਦਾ ਕਿ 20 ਮਿੰਟਾਂ ਦੇ ਵਿੱਚ ਕੁਛ ਨਾ ਕੁਛ ਫਰਕ ਹੈਗਾ ਜਿਹੜਾ ਉਹ ਜ਼ਰੂਰ ਪੈਂਦਾ ਹੈ। ਦਿਖਣ ਲੱਗ ਗਿਆ। ਜਦੋਂ ਇਹਨਾਂ ਨੇ ਤੁਹਾਡੇ ਆਈ ਡ੍ਰੌਪ ਪਾਏ ਨੇ, 20 ਮਿੰਟ ਵਾਲਾ ਨੁਸਖਾ ਫਾਰਮੂਲਾ ਪਾਇਆ, ਉਸ ਤੋਂ ਪਹਿਲਾਂ ਕੀ ਸੀ?
ਮੈंने ਪਹਿਲਾਂ ਧੁੰਦਲਾ ਦੇਖਦਾ ਸੀ, ਹੁਣ ਸਾਫ਼ ਦਿਖਣ ਲੱਗ ਪਿਆ।
ਉਸ ਤੋਂ ਬਾਅਦ ਪਾਉਣ ਤੋਂ ਬਾਅਦ ਸਾਫ਼ ਦਿਖਣ ਲੱਗ।
ਹਾਂਜੀ।
ਪਹਿਲਾਂ ਕਿੰਨੀ ਨਜ਼ਰ ਵਾਲੀ ਲੱਗੀ ਸੀ ਤੁਹਾਡੇ?
ਪਹਿਲਾਂ ਲੱਗੀ ਸੀ 3।
3?
3, 3.5।
ਅੱਛਾ, ਤੇ ਫਿਰ
ਹੁਣ 2.5 ਹੋ ਗਿਆ।
ਘਟ ਗਿਆ। ਉਹ ਕਹਿੰਦੇ ਨਿਗਾਹ ਤਾਂ ਲਗਾਤਾਰ ਘਟਦੀ ਹੁੰਦੀ ਹੈ, ਤੁਹਾਡੇ ਨੰਬਰ ਪੁੱਠਾ ਪੈ ਗਿਆ।
ਇਦਾਂ ਹੀ ਹੈ ਫਿਰ।
ਕਿੰਨੇ ਟਾਈਮ ਬਾਅਦ?
20 ਮਿੰਟ ਬਾਅਦ।
ਅੱਛਾ,
ਤੇ ਫਿਰ ਆਂਦਾ ਦਿਸਣ ਲੱਗ ਪਿਆ।
ਪਹਿਲਾਂ ਦਿਸਦਾ ਨਹੀਂ ਸੀ, ਫਿਰ ਦਿਖਣ ਲੱਗ ਗਿਆ।
ਹਾਂਜੀ।
ਅੱਛਾ, ਤੁਹਾਡਾ ਮੈਂ ਹਮੇਸ਼ਾ ਤੁਹਾਨੂੰ ਪੁੱਛਦਾ ਵੀ ਇਹ 20 ਮਿੰਟ ਵਾਲਾ ਨੁਸਖਾ ਕੀ ਹੈਗਾ ਜੀ?
ਇਹ ਮੈਡੀਸਨ ਹੀ ਹੈ ਜੀ, ਕੋਈ ਵੱਖਰੀ ਗੱਲ ਨਹੀਂ। ਦੁਨੀਆ ਦੇ ਇੱਕੋ ਹੀ ਉਹੀ ਦਵਾਈ ਸਭ ਨੂੰ ਪਾਈਦੀ ਆ, ਪਰ ਇਹਦਾ ਰਿਜ਼ਲਟ ਇੰਨੇ ਟਾਈਮ ਦੇ ਵਿੱਚ ਆ ਜਾਂਦਾ।
ਜਿੱਦਾਂ ਇੱਕ ਤਾਂ ਇੱਦਾਂ ਸਿੱਧਾ ਹੁੰਦਾ, ਇਹ ਇੱਦਾਂ ਹੋ ਗਿਆ ਸੀਗੇ ਜੀ, ਜਿਨ੍ਹਾਂ ਨਾਲ ਮੈਨੂੰ ਧੁੰਦਲਾ ਦਿਖਣ ਲੱਗ ਗਿਆ ਸੀ ਬਹੁਤ ਜ਼ਿਆਦਾ, ਮੈਂ ਪਛਾਣ ਨਹੀਂ ਸੀ ਸਕਦਾ ਬਹੁਤ ਨੇੜੇ ਤੋਂ ਵੀ ਜੀ। ਮੈਂ ਤੁਹਾਨੂੰ ਦੇਖ ਸਕਦਾ ਜੀ।
ਕਿੰਨੇ ਦੂਰ ਤੋਂ ਦੇਖ ਸਕਦੇ ਹੋ?
ਮੈਂ ਅਖਬਾਰ ਪੜ੍ਹ ਸਕਦਾ ਜੀ, ਅਖਬਾਰ ਨਹੀਂ ਸੀ ਪੜ੍ਹ ਹੁੰਦੀ ਜੀ।
ਅੱਛਾ, ਹੁਣ ਅਖਬਾਰ ਪੜ੍ਹਦੇ ਹੋ?
ਹਾਂਜੀ। ਮੈਂ ਪੜ੍ਹ ਲੈਂਦਾ ਜੀ।
ਕਿਹੜੀ ਅੱਖ ਬਲਾਈਂਡ ਸੀ ਟੋਟਲ?
ਮੇਰੀ ਆਹ ਵਾਲੀ ਅੱਖ ਤੋਂ ਬਿਲਕੁਲ ਨਹੀਂ ਦਿਖਦਾ ਜੀ, ਐਕਸੀਡੈਂਟ ਹੋਇਆ ਸੀਗਾ ਤੇ ਹੁਣ ਮੈਂ ਤਿੰਨ ਅੱਖਰ ਪੜ੍ਹ ਚੁੱਕਿਆ ਮੈਂ ਜੀ।
ਠੀਕ ਠੀਕ ਲਾ ਲਓ।
ਹਾਂਜੀ, ਨਹੀਂ, ਤਿੰਨ ਲਾਈਨਾਂ ਪੜ੍ਹ ਚੁੱਕਿਆ ਜੀ।
ਇੱਕ ਅੱਖ ਦੇ ਨਾਲ, ਮਤਲਬ ਅੱਜ ਤੱਕ ਉਹਨਾਂ ਨੇ ਕਾਰ ਵੀ ਡਰਾਈਵ ਨਹੀਂ ਸੀ ਕੀਤੀ, ਅੱਜ ਪਹਿਲੇ ਦਿਨ ਉਹ ਕਾਰ ਦੇ ਵਿੱਚ ਲੁਧਿਆਣੇ ਤੋਂ ਪਟਿਆਲੇ ਲੈ ਕੇ ਆਏ ਨੇ। ਇਸੇ ਹੌਸਲੇ ਦੇ ਵਿੱਚ ਵੀ ਡਾਕਟਰ ਸਾਹਿਬ ਕੋਲ ਆਵਾਂਗੇ, ਇੱਕ ਵਿਸ਼ਵਾਸ ਦੇ ਨਾਲ ਆਏ ਆ ਕਿ ਪਰਮਾਤਮਾ ਮਤਲਬ ਸਾਨੂੰ ਰਸਤਾ ਦਿਖਾ ਰਿਹਾ ਹੈ।
ਜਿਹੜੇ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ?
ਬਸ ਇਹੀ ਆ, ਇੱਥੇ ਆ ਕੇ ਆਪਣੀ ਅੱਖਾਂ ਬਚਾ ਲਓ।
ਮੇਰੇ ਨਾ ਅੱਖਾਂ 'ਚੋਂ ਪਾਣੀ ਵਗਦਾ ਸੀ ਤੇ ਨਿਗਾਹ ਦਾ ਫਰਕ ਪਈ ਜਾਂਦਾ ਸੀ, ਘਟਦੀ ਸੀ।
ਅੱਛਾ, ਲਗਾਤਾਰ ਘਟ ਰਹੀ ਸੀ?
ਹਾਂਜੀ। ਹਾਂਜੀ।
ਕੀ ਹੋਇਆ ਕੀ ਸੀ?
ਕੁਛ ਨਹੀਂ, ਵੀ ਐਨਕ ਦਾ ਨੰਬਰ ਵਧਾਈ ਜਾਂਦੇ ਸੀ amritsar. ਹੁਣ ਤਕਰੀਬਨ ਮੇਰੀ 100% ਡਾਕਟਰ ਸਾਹਿਬ ਦੇ ਸਹੀ ਆ।
100% ਤੁਹਾਡੇ ਮੁਤਾਬਕ ਕਿੰਨਾ? ਡਾਕਟਰ ਸਾਹਿਬ ਤਾਂ ਕਹਿਣਗੇ ਤੁਹਾਡੇ ਮੁਤਾਬਕ ਕਿੰਨਾ?
ਨਹੀਂ, ਮੈਨੂੰ ਠੀਕ ਹੈ, ਮੈਨੂੰ ਹੁਣ ਕੋਈ ਪ੍ਰੋਬਲਮ ਨਹੀਂ।
ਮੇਰੀ ਨਾ ਨਿਗਾਹ ਹੀ ਘਟਦੀ ਜਾਂਦੀ ਸੀ, ਜ਼ਿਆਦਾ ਹੀ ਘਟਦੀ ਜਾਂਦੀ ਸੀ।
ਕੰਮ ਜ਼ਿਆਦਾ ਸੀ ਬੁਟੀਕ ਤੇ?
ਨਹੀਂ ਨਹੀਂ, ਕੰਮ ਦੀ ਵੀ ਨਹੀਂ ਕੋਈ ਗੱਲ, ਵੈਸੇ ਹੀ ਪਤਾ ਨਹੀਂ ਕੀ ਗੱਲ ਹੈ ਵੀ ਨਿਗਾਹ ਘਟਦੀ ਜਾਂਦੀ ਸੀ।
ਅੱਛਾ।
ਹੁਣ ਵੀ ਤਾਂ ਕਰਦੇ ਆ ਉਹੀ ਕੰਮ।
ਅੱਛਾ, ਹੁਣ ਨਹੀਂ ਘਟਦੀ?
ਨਹੀਂ ਨਹੀਂ, ਹੁਣ ਨਹੀਂ ਘਟਦੀ, ਹੁਣ ਤਾਂ ਮੈਂ ਐਨਕ ਤੋਂ ਬਿਨਾਂ ਵੀ ਕਰ ਲੈਂਦੀ ਹਾਂ।
ਤੁਹਾਡੇ ਵੀ 20 ਮਿੰਟ ਵਾਲਾ ਨੁਸਖਾ ਪਾਇਆ?
ਹਾਂਜੀ ਹਾਂਜੀ, ਉਹੀ ਪਾਇਆ ਸੀ, ਅਸੀਂ ਵੀਡੀਓ ਹੀ ਵੇਖੀ ਸੀਗੀ ਹਾਂਜੀ, ਤੇ ਉਹੀ ਪਾਇਆ ਸੀ ਤੇ ਉਦੋਂ ਹੀ ਫਿਰ ਸਾਨੂੰ।
20 ਮਿੰਟ ਵਾਲੀ। ਤੁਹਾਨੂੰ ਕਿੰਨੇ ਟਾਈਮ ਬਾਅਦ ਫਰਕ ਪਿਆ ਇੱਥੇ ਜਦੋਂ ਤੁਹਾਡੇ ਕੋਲ ਇਹਨੇ ਡ੍ਰੌਪ ਪਾਈ, ਦਾਰੂ ਪਾਈ?
ਹਾਂਜੀ, ਉਦੋਂ ਮੈਨੂੰ ਮਤਲਬ ਬਿਲਕੁਲ ਸਾਫ਼-ਸਾਫ਼ ਨਜ਼ਰ ਆਉਣ ਲੱਗ ਪਿਆ ਸੀਗਾ।
ਜਦੋਂ ਬੰਦਾ ਪਹਿਲੇ ਦਿਨ ਇਸ ਥਾਂ ਦੇ ਉੱਤੇ ਆਉਂਦਾ ਹੈ ਤਾਂ ਇਹ ਪੌੜੀਆਂ ਵੀ ਉਸ ਨੂੰ ਫੜ ਕੇ ਚੜਾਉਣੀਆਂ ਪੈਂਦੀਆਂ ਨੇ, ਪਰ ਬਹੁਤ ਵਾਰ ਮਾਮਲੇ ਇਦਾਂ ਦੇ ਸਾਹਮਣੇ ਆਏ ਨੇ ਤੇ ਉਸ ਤੋਂ ਬਾਅਦ ਜਿਹੜੇ ਬੰਦੇ ਨੇ, ਬਜ਼ੁਰਗ ਨੇ, ਅਖਬਾਰ ਪੜ੍ਹਨ ਲੱਗ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ, Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਇੱਕ ਵਾਰ ਮੁੜ ਤੋਂ ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਰਨ, ਜਿੱਥੇ ਨੈਚੁਰਲ ਵਿਜ਼ਨ ਸੈਂਟਰ ਦੇ ਵਿੱਚ ਲੋਕ ਹੈਗੇ ਨੇ 20 ਮਿੰਟਾਂ ਵਾਲਾ ਨੁਸਖਾ ਪਵਾ ਕੇ ਆਪਣੀਆਂ ਅੱਖਾਂ 9 ਬਰ 9 ਕਰ ਰਹੇ ਨੇ। ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਇੱਥੇ ਅੱਖਾਂ ਨਾਲ ਸੰਬੰਧਿਤ ਲੈ ਕੇ ਆਉਂਦੇ ਨੇ। ਕਿਸੇ ਨੂੰ ਆਪਰੇਸ਼ਨ ਤੋਂ ਬਾਅਦ ਦਿੱਕਤ ਆ ਗਈ, ਕਿਸੇ ਦੀ ਵੈਸੇ ਨਿਗਾਹ ਡਾਊਨ ਹੋ ਗਈ, ਕਿਸੇ ਦੇ ਸੱਟ ਲੱਗ ਗਈ, ਕਿਸੇ ਦੀ ਉਮਰ ਵਧਣ ਨਾਲ, ਕਿਸੇ ਨੂੰ ਸ਼ੂਗਰ ਵਧਣ ਨਾਲ, ਕਿਸੇ ਨੂੰ ਬੀਪੀ ਵਧਣ ਨਾਲ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨਜ਼ਰ ਨਾਲ ਸੰਬੰਧਿਤ, ਅੱਖਾਂ ਨਾਲ ਸੰਬੰਧਿਤ ਆ ਜਾਂਦੀਆਂ ਨੇ। ਤਾਂ ਇੱਥੇ ਦਾਅਵਾ ਕੀਤਾ ਜਾਂਦਾ ਕਿ 20 ਮਿੰਟਾਂ ਦੇ ਵਿੱਚ ਕੁਛ ਨਾ ਕੁਛ ਫਰਕ ਹੈਗਾ ਜਿਹੜਾ ਉਹ ਜ਼ਰੂਰ ਪੈਂਦਾ ਹੈ। ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਉਸੇ ਥਾਂ ਦੇ ਉੱਤੇ, ਡਾਕਟਰ ਬਿਕਰਮਜੀਤ ਸਿੰਘ ਵਿਰਕ ਇਸ ਥਾਂ ਦੇ ਉੱਤੇ ਆਪਣੇ ਨੁਸਖਿਆਂ ਨਾਲ, ਦੇਸੀ ਨੁਸਖਿਆਂ ਨਾਲ ਲੋਕਾਂ ਦਾ ਇਲਾਜ ਹੈਗਾ ਜਿਹੜਾ ਉਹ ਕਰ ਰਹੇ ਨੇ। ਬਹੁਤ ਦੂਰੋਂ ਦੂਰੋਂ ਜਿਹੜੇ ਲੋਕ ਹੈਗੇ ਨੇ ਇਸ ਥਾਂ ਦੇ ਉੱਤੇ ਪਹੁੰਚਦੇ ਨੇ। ਸਾਡੇ ਨਾਲ ਉਹ ਸਾਡਾ ਛੋਟਾ ਵੀਰ ਹੈਗਾ ਜਿਹਨਾਂ ਨਾਲ ਇਹ ਸਾਰੇ ਇਨਸੀਡੈਂਟ ਵਾਪਰਿਆ ਸੀ। ਪਹਿਲਾਂ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਪੰਥ ਠਾਕੁਰ ਸਿੰਘ।
ਕੀ ਨਾਂ ਹੈ?
ਪੰਥ ਠਾਕੁਰ ਸਿੰਘ।
ਪੰਥ ਠਾਕੁਰ ਸਿੰਘ, ਵਾਹ ਜੀ ਵਾਹ, ਬਹੁਤ ਸੋਹਣਾ ਨਾਂ ਹੈ ਤੁਹਾਡਾ ਤੇ।
ਹਾਂਜੀ।
ਅੱਛਾ, ਉਹ ਪੱਗ ਵੀ ਉਨੀ ਸੋਹਣੀ ਸਜਾਈ ਹੈ ਤੁਸੀਂ।
ਹਾਂਜੀ।
ਕਿੱਥੋਂ ਆਏ ਹੋ?
amritsar।
amritsar ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਇੱਥੇ?
ਕਿ ਦੇਖਦਾ ਨਹੀਂ ਪਹਿਲਾਂ, ਹੁਣ ਦਿਖਣ ਲੱਗ ਪਿਆ।
ਦਿਸਦਾ ਨਹੀਂ ਸੀ? ਕਿਉਂ?
ਮੈਂ ਦੇਖਦਾ ਸੀ, ਮੈਂ ਥੋੜ੍ਹਾ ਜਿਹਾ ਦੇਖਦਾ ਸੀ।
ਥੋੜਾ ਦਿਸਦਾ ਸੀ। ਕਿੰਨਾ ਦਿਸਦਾ ਸੀ ਐਨਕ ਵਿੱਚੋਂ?
ਮੈਂ ਪਹਿਲਾਂ ਐਨਕ ਤੋਂ ਪਿੱਛਾ 3 ਨੰਬਰ ਲੱਗਾ ਸੀ ਅਤੇ ਹੁਣ 2.5 ਹੋ ਗਿਆ।
ਅੱਛਾ, 3 ਲੱਗਿਆ ਸੀ, ਹੁਣ 2.5 ਹੋ ਗਿਆ।
2.5 ਹੋ ਗਿਆ।
ਉਸ ਤੋਂ ਪਹਿਲਾਂ ਵੱਧ ਗਿਆ ਸੀ?
ਵੱਧ ਗਿਆ ਸੀ।
ਕਿੰਨਾ ਵੱਧ ਗਿਆ ਸੀ?
ਅੱਧਾ ਨੰਬਰ ਫਿਰ ਵੱਧ ਗਿਆ ਸੀ।
ਅੱਛਾ, 3 ਤੋਂ ਪਹਿਲਾਂ ਕਿੰਨੀ ਨਜ਼ਰ ਵਾਲੀ ਲੱਗੀ ਸੀ ਤੁਹਾਡੇ?
ਪਹਿਲਾਂ ਲੱਗੀ ਸੀ 3।
3।
3, 3.5।
ਅੱਛਾ, ਤੇ ਫੇਰ
ਹੁਣ 2.5 ਹੋ ਗਿਆ।
ਘਟ ਗਿਆ? ਉਹ ਕਹਿੰਦੇ ਨਿਗਾਹ ਤਾਂ ਲਗਾਤਾਰ ਘਟਦੀ ਹੁੰਦੀ ਹੈ, ਤੁਹਾਡੇ ਨੰਬਰ ਪੁੱਠਾ ਪੈ ਗਿਆ। ਹੈਂ, ਕੀ ਕੀਤਾ ਇਹਨਾਂ ਨੇ?
ਇੱਦਾਂ ਹੀ ਹੈ ਫਿਰ। ਦਾਰੂ ਪਾਇਆ ਹੋਇਆ।
ਕੀ ਪਾਇਆ ਸੀ?
ਆਯੁਰਵੈਦਿਕ ਦਾਰੂ।
ਅੱਛਾ, ਕੀ ਹੋਇਆ ਸੀ ਫਿਰ ਪਾ ਕੇ?
ਫਿਰ ਪਹਿਲਾਂ ਫਿਰ ਵਧਣ ਲੱਗ ਪਈ ਹੁਣ ਹੌਲੀ ਹੌਲੀ ਕਰਕੇ।
ਅੱਛਾ, ਵਧਣ ਲੱਗ ਗਈ। ਪਤਾ ਕਿਵੇਂ ਲੱਗਿਆ ਸੀ?
ਉਹ ਮਤਲਬ ਚੈੱਕ ਕਰਾਉਂਦੇ ਰਹੇ ਫਿਰ ਟਾਈਮ ਦਿਖਣ ਲੱਗ ਪਿਆ, ਐਨਕਾਂ 'ਚੋਂ ਸਾਫ਼ ਦਿਖਣ ਲੱਗ ਪਿਆ ਹੋਰ।
ਨਹੀਂ, ਤੁਹਾਨੂੰ ਪਤਾ ਕਿਵੇਂ ਲੱਗਿਆ ਸੀ ਇੱਥੇ ਦਾ?
Facebook 'ਤੇ ਹੀ।
Facebook ਤੇ ਦੇਖੀ ਸੀ ਵੀਡੀਓ। ਕੀ ਕਹਿੰਦੇ ਸੀ Facebook ਤੇ?
ਮਤਲਬ ਕਿ ਆਯੁਰਵੈਦਿਕ ਦਾਰੂ ਆ ਕਿ ਪਾਉਣ ਤੋਂ ਨਿਗਾਹ ਵੱਧ ਜਾਂਦੀ।
ਇਹ ਕਹਿੰਦੇ ਸੀ 20 ਮਿੰਟ ਵਾਲਾ ਨੁਸਖਾ ਸਾਡੇ ਕੋਲ, 20 ਮਿੰਟਾਂ 'ਚ ਤੁਹਾਨੂੰ ਕੁਝ ਹੋਇਆ? ਦਿਖਣ ਲੱਗ ਗਿਆ। ਜਦੋਂ ਇਹਨਾਂ ਨੇ ਤੁਹਾਡੇ ਆਈ ਡ੍ਰੌਪ ਪਾਏ ਨੇ, 20 ਮਿੰਟ ਵਾਲਾ ਨੁਸਖਾ ਫਾਰਮੂਲਾ ਪਾਇਆ, ਉਸ ਤੋਂ ਪਹਿਲਾਂ ਕੀ ਸੀ?
ਮੈਂ ਪਹਿਲਾਂ ਧੁੰਦਲਾ ਦੇਖਦਾ ਸੀ, ਹੁਣ ਸਾਫ਼ ਦਿਖਣ ਲੱਗ ਪਿਆ।
ਉਸ ਤੋਂ ਬਾਅਦ ਪਾਉਣ ਤੋਂ ਬਾਅਦ ਸਾਫ਼ ਦਿਖਣ ਲੱਗ ਗਿਆ।
ਹਾਂਜੀ।
ਕਿਆ ਬਾਤ ਹੈ। ਸਾਡੀ ਮਾਤਾ ਜੀ ਵੀ ਇਹਨਾਂ ਦੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਬਲਜੀਤ ਕੌਰ।
ਅੱਛਾ, ਤੇ ਕੀ ਪ੍ਰੋਬਲਮ ਸੀ ਬੱਚੇ ਨੂੰ? ਨਿਗਾਹ ਕਿਵੇਂ ਘਟ ਗਈ ਮਾਤਾ ਜੀ?
ਇਹਦੇ ਐਕਸੀਡੈਂਟ ਹੋਇਆ ਸੀ ਪਾਪਾ ਦੇ ਨਾਲ ਇਹਦਾ, ਤੇ ਇਹ ਵੀ ਡਿੱਗਾ ਸੀ ਤੇ ਉਸ ਤੋਂ ਦੀ ਨਿਗਾਹ ਘੱਟ ਗਈ ਸੀ।
ਅੱਛਾ ਜੀ। ਅੱਛਾ, ਉਸ ਤੋਂ ਬਾਅਦ ਪ੍ਰੋਬਲਮ ਆ ਗਈ?
ਹਾਂ, ਉਸ ਤੋਂ ਬਾਅਦ ਪ੍ਰੋਬਲਮ ਆ ਗਈ।
ਅੱਛਾ, ਤੇ ਕਿੰਨੇ ਟਾਈਮ ਤੋਂ ਪ੍ਰੋਬਲਮ ਹੈ?
ਇਹਨੂੰ 6 ਸਾਲ ਤੋਂ।
6 ਸਾਲ ਤੋਂ ਪ੍ਰੋਬਲਮ ਹੈ। ਫਿਰ ਹੁਣ ਕੀ ਇੰਪਰੂਵਮੈਂਟ ਕੀ ਹੈਗੀ?
ਹੁਣ ਇਹਨੂੰ ਮਤਲਬ ਅੱਗੇ ਚਸ਼ਮ ਦੀਦਾ ਨਹੀਂ ਸੀ ਬਿਨਾਂ ਚਸ਼ਮੇ ਤੋਂ।
ਅੱਛਾ, ਜਮੀ ਨਹੀਂ ਦਿਖਦਾ ਸੀ?
ਨਹੀਂ, ਦੂਰ ਦਾ ਨਹੀਂ ਦੀਦਾ ਸੀ।
ਦੂਰ ਦਾ ਨਹੀਂ ਦਿਸਦਾ ਸੀ।
ਦੀਦਾ ਸੀ।
ਤੇ ਹੁਣ ਦਿਖਣ ਲੱਗ ਪਿਆ।
ਹੁਣ ਦਿਸਣ ਲੱਗ ਪਿਆ।
ਕਿੰਨੇ ਟਾਈਮ 'ਚ ਇੰਪਰੂਵਮੈਂਟ ਇੰਨੀ ਆਈ ਹੈ?
ਇੱਕ ਮਹੀਨੇ 'ਚ।
ਇੱਕ ਮਹੀਨੇ 'ਚ?
ਹਾਂਜੀ।
ਠੀਕ ਠੀਕ ਲਾ ਲਓ।
ਨਹੀਂ ਨਹੀਂ, ਇੱਕ ਮਹੀਨਾ ਹੀ।
ਇੱਕ ਮਹੀਨੇ 'ਚ ਹੀ ਹੈ?
ਹਾਂਜੀ, ਇੱਕ ਮਹੀਨੇ 'ਚ।
ਅੱਛਾ, ਹੁਣ ਕੀ ਇੰਪਰੂਵਮੈਂਟ ਤੁਹਾਨੂੰ ਹੋਰ ਕੀ ਲੱਗਦੀ ਹੈ? 20 ਮਿੰਟ ਵਾਲਾ ਕੀ ਨੁਸਖਾ ਤੁਹਾਡੇ ਸਮਝ ਲੱਗਿਆ ਸੀ? ਕਿਹਾ ਸੀ ਵੀ ਮੰਮਾ ਮੈਨੂੰ ਦਿਖਣ ਲੱਗ ਗਿਆ?
ਹਾਂ, ਇਹ ਪਹਿਲਾਂ ਕੁਛ ਨਹੀਂ, ਪਹਿਲਾਂ ਅੱਖਰ ਵਿਖਾਲੇ ਸੀ, ਇਹਨੂੰ ਨਹੀਂ ਦੀਦੇ ਸੀ।
ਕੀ ਕੀਤਾ ਸੀ ਇਹਨਾਂ ਨੇ? ਅੱਛਾ,
ਤੇ ਜਦੋਂ ਨੁਕਸ ਦਾਰੂ ਪਾ ਕੇ ਵੇਖਿਆ ਨਾ।
ਕਿੰਨੇ ਟਾਈਮ ਬਾਅਦ?
20 ਮਿੰਟ ਬਾਅਦ।
ਅੱਛਾ,
ਤੇ ਫਿਰ ਆਂਦਾ ਦਿਸਣ ਲੱਗ ਪਿਆ।
ਪਹਿਲਾਂ ਦਿਸਦਾ ਨਹੀਂ ਸੀ, ਫਿਰ ਦਿਖਣ ਲੱਗ ਗਿਆ।
ਹਾਂਜੀ।
ਕੀ ਬਾਤ ਹੈ। ਅੱਛਾ, ਮੋਬਾਈਲ ਤਾਂ ਨਹੀਂ ਜ਼ਿਆਦਾ ਦੇਰ ਯੂਜ਼ ਕਰਦੇ ਹੋ?
ਹੁਣ ਨਹੀਂ
ਦੇਖਦਾ ਵਾ, ਦੇਖਦਾ ਵਾ, ਲੇਕਿਨ ਹੁਣ ਘਟਿਆ ਵਾ।
ਦੇਖਦੇ?
ਦੇਖਦਾ ਹੁਣ ਘਟਿਆ।
ਅੱਛਾ ਮਾਤਾ ਜੀ, ਬਹੁਤ ਸਾਰੇ ਜਿਹੜੇ ਲੋਕ ਹੈਗੇ ਨੇ, ਇਸ ਤਰ੍ਹਾਂ ਦੇ ਬੱਚੇ ਹੈਗੇ ਨੇ, ਇਸ ਤਰ੍ਹਾਂ ਦੇ ਇਨਸੀਡੈਂਟ ਵਾਪਰ ਜਾਂਦੇ ਨੇ, ਪਰਮਾਤਮਾ ਨਾ ਕਰੇ ਕਦੇ ਕਿਸੇ ਨਾਲ ਇਦਾਂ ਦਾ ਇਨਸੀਡੈਂਟ ਹੋਵੇ, ਤੇ ਉਹਨਾਂ ਨੂੰ ਕੀ ਕਹੋਗੇ ਜਿਹੜੇ ਇਸ ਵੇਲੇ ਭਟਕ ਰਹੇ ਨੇ? ਤੁਸੀਂ ਵੀ ਕਿੱਥੇ ਕਿੱਥੇ ਇਲਾਜ ਕਰਾਇਆ ਤੁਸੀਂ? ਚਲੋ ਹਸਪਤਾਲ ਦਾ ਕਿਸੇ ਦਾ ਨਾਮ ਨਾ ਲਿਓ, ਪਰ ਸ਼ਹਿਰ ਜ਼ਰੂਰ ਦੱਸ ਦਿਓ, ਲੋਕ ਸਮਝ ਜਾਂਦੇ ਨੇ ਕਿ ਵੱਡੇ ਵੱਡੇ ਹਸਪਤਾਲ ਕਿੱਥੇ ਨੇ। ਕਿੱਥੇ ਕਿੱਥੇ ਇਲਾਜ ਕਰਾਇਆ?
ਅੰਮ੍ਰਿਤਸਰ ਹੀ ਕਰਾਇਆ।
ਹਾਂਜੀ, amritsar ਹੀ ਕਰਾਇਆ।
ਅੰਮ੍ਰਿਤਸਰ ਹੀ। ਹਾਂਜੀ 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 ਹਾਂਜੀ।
ਵੱਡੇ ਡਾਕਟਰ ਤੋਂ ਇਲਾਜ ਕਰਾਇਆ ਹੋ ਤੁਸੀਂ ਵੀ? ਹੂੰ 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 ਕੀ ਕਹਿੰਦੇ ਸੀ ਡਾਕਟਰ ਸਾਹਿਬ?
ਡਾਕਟਰ ਸਾਹਿਬ ਐਨਕਾਂ ਹੀ ਕਹਿੰਦੇ ਸੀ ਕਿ ਇਹ ਚ ਨਿਗਾਹ ਨੰਬਰ ਇੰਨਾ ਚਿਰ ਰਹਿਣੇ ਪਊਗੀ, 18 ਸਾਲ ਤੋਂ ਬਾਅਦ ਵੇਖਾਂਗੇ ਆਪਰੇਸ਼ਨ ਜਾਂ ਕੁਛ ਕਰ।
ਅੱਛਾ, ਮਤਲਬ ਫਿਰ ਇਹ ਨਜ਼ਰ ਇਹਦੇ ਚਸ਼ਮੇ ਲਗਾ ਕੇ ਵੀ ਘਟਣ ਲੱਗ ਗਈ ਸੀ?
ਹਾਂ, ਚਸ਼ਮੇ ਲਾ ਕੇ ਵੀ ਨਿਗਾਹ ਘਟਣ ਲੱਗ ਪਈ ਸੀ।
ਅੱਛਾ ਅੱਛਾ ਅੱਛਾ। ਤੇ ਫਿਰ ਉਹਦੇ ਇਨ ਬਿਟਵੀਨ ਕੋਈ ਦਵਾਈ, ਕੋਈ ਦਾਰੂ ਤੁਸੀਂ ਪਾਈ?
ਹਾਂ, ਪਾਉਂਦੇ ਰਹੇ, ਦਾਰੂ ਚਾਲੂ ਸੀ ਤੇ ਉਹ ਲੇਕਿਨ ਫਰਕ ਨਹੀਂ ਪਿਆ।
ਅੱਛਾ,
ਆ YouTube ਤੇ ਇਹਨਾਂ ਨੇ ਵੇਖਿਆ ਵਾ ਤੇ ਇਹਦਾ ਕਰਕੇ ਫਿਰ ਇੱਥੋਂ ਆਏ।
ਜਿਹੜੇ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ?
ਬਸ ਇਹੀ ਆ, ਇੱਥੇ ਆ ਕੇ ਆਪਣੀ ਅੱਖਾਂ ਬਚਾ ਲਓ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਇੱਕ ਹੋਰ ਜੋੜਾ ਹੈ ਜਿਹੜਾ ਇੱਥੇ ਬੈਠਾ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤਾਂ ਪਰੇਸ਼ਾਨੀਆਂ ਉਹ ਨਿਗਾਹ ਨੂੰ ਲੈ ਕੇ ਆਏ ਸੀ ਤੇ ਹੁਣ ਕਿੰਨਾ ਕੁ ਫਰਕ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਹੈ ਤੁਹਾਡਾ?
ਕੁਲਵਿੰਦਰ ਸਿੰਘ।
ਅੱਛਾ, ਕਿੱਥੋਂ ਆਏ ਹੋ?
ਮਜੀਠਾ, ਸ਼੍ਰੀ amritsar ਸਾਹਿਬ।
ਬੜੀ ਦੂਰੋਂ ਖਿੱਚੇ ਨੇ ਵਾਟਾਂ ਜੀ।
ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਸਰ?
ਸਰ, ਇਹੀ ਅੱਖਾਂ ਦੀ ਪ੍ਰੋਬਲਮ ਸੀ।
ਕੀ ਨਾਮ ਕੀ ਹੈ ਤੁਹਾਡਾ?
ਕੁਲਵਿੰਦਰ ਸਿੰਘ।
ਅੱਛਾ, ਕੁਲਵਿੰਦਰ ਸਿੰਘ। ਕੁਲਵਿੰਦਰ ਜੀ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਨਾ ਅੱਖਾਂ 'ਚੋਂ ਪਾਣੀ ਵਗਦਾ ਸੀ ਤੇ ਨਿਗਾਹ ਦਾ ਫਰਕ ਪਈ ਜਾਂਦਾ ਸੀ, ਘਟਦੀ ਸੀ।
ਅੱਛਾ, ਲਗਾਤਾਰ ਘਟ ਰਹੀ ਸੀ?
ਹਾਂਜੀ। ਹਾਂਜੀ।
ਕੀ ਹੋਇਆ ਕੀ ਸੀ?
ਕੁਛ ਨਹੀਂ ਵੀ ਐਨਕ ਦਾ ਨੰਬਰ ਵਧਾਈ ਜਾਂਦੇ ਸੀ amritsar।
ਅੱਛਾ, ਜਦੋਂ ਵੀ ਚੈੱਕ ਕਰਾਉਂਦੇ ਸੀ ਨੰਬਰ ਵੱਧ ਜਾਂਦਾ?
ਹਾਂਜੀ। ਨੰਬਰ ਵੱਧ ਜਾਂਦਾ ਸੀ।
ਤੇ ਕਿੰਨੇ ਨੰਬਰ ਲਾਸਟ ਰਿਹਾ ਤੁਹਾਡਾ?
ਨਹੀਂ, ਮੇਰਾ ਤਾਂ ਜੇ ਚਲੋ 1.5 ਤੇ ਹੀ ਸੀ, ਪਰ ਉਹ ਗਾਂਹ ਵਧਾਉਣਾ ਸ਼ੁਰੂ ਕਰਤਾ। ਫਿਰ ਸਾਨੂੰ ਇੱਥੇ ਪਤਾ ਲੱਗਾ ਇਹਨਾਂ ਡਾਕਟਰ ਸਾਹਿਬ ਦਾ।
ਅੱਛਾ
ਅਸੀਂ ਆਏ ਸੀ 9ਵੇਂ ਮਹੀਨੇ ਦੇ 22 ਚ।
ਅੱਛਾ ਜੀ, ਬਾਈ 2022 ਚ ਆਏ ਸੀ।
ਹਾਂਜੀ।
ਤੇ ਹੁਣ ਕਿੰਨਾ ਕੁ ਫਰਕ ਹੈ?
ਹੁਣ ਤਕਰੀਬਨ ਮੇਰੇ 100% ਡਾਕਟਰ ਸਾਹਿਬ ਦੇ ਸਹੀ ਆ।
100% ਤੁਹਾਡੇ ਮੁਤਾਬਕ ਕਿੰਨਾ ਹੈ? ਡਾਕਟਰ ਸਾਹਿਬ ਤਾਂ ਕਹਿਣਗੇ, ਤੁਹਾਡੇ ਮੁਤਾਬਕ ਕਿੰਨਾ?
ਨਹੀਂ, ਮੈਨੂੰ ਠੀਕ ਹੈ, ਮੈਨੂੰ ਹੁਣ ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ ਨਹੀਂ। ਡਾਕਟਰ ਸਾਹਿਬ ਖੜੇ ਬੈਠੇ ਉੱਠਦੇ ਦਿਖਦੇ ਨੇ ਤੇ ਬਹੁਤ ਦੂਰੋਂ ਬੈਠੇ ਆਪਾਂ।
ਬਿਲਕੁਲ ਬਿਲਕੁਲ ਬਿਲਕੁਲ, ਫਸਟ ਕਲਾਸ।
ਕਿੰਨੀ ਦੂਰੋਂ ਬੰਦਾ ਪਛਾਣ ਲੈਂਦੇ ਹੋ?
ਕੋਈ ਗੱਲ ਹੀ ਨਹੀਂ ਮੇਰੇ ਤੇ, ਮੈਨੂੰ ਤਾਂ ਭਾਵੇਂ ਅੱਧੇ ਕਿਲੋਮੀਟਰ ਤੇ ਪਛਾਣਦਾ ਬੰਦਾ।
ਇੰਨੀ ਜ਼ਬਰਦਸਤ ਨਿਗਾਹ ਹੋ ਗਈ, ਐਨਕ ਉਤਰ ਗਈ?
ਹਾਂਜੀ ਹਾਂਜੀ, ਹਾਂ ਬਿਲਕੁਲ, ਜ਼ਰੂਰਤ ਨਹੀਂ ਪੈਂਦੀ ਹੁਣ ਮੈਨੂੰ। ਨਹੀਂ ਤਾਂ ਮੈਨੂੰ ਬਰੀਕ ਅੱਖਰ ਜਿਹੜੇ ਮੈਂ ਕੋਈ ਕੰਮ ਕਰਨਾ ਹੁੰਦਾ ਸੀ ਘਰ ਆਪਣਾ ਹਿਸਾਬ ਕਿਤਾਬ ਦਾ, ਐਨਕ ਵਰਤਣੀ ਪੈਂਦੀ ਸੀ।
ਹਾਂਜੀ ਹਾਂਜੀ। ਹੁਣ ਨਹੀਂ ਐਨਕ ਖੋਤੀ ਐਨਕ।
ਨਹੀਂ ਜੀ ਨਹੀਂ, ਹੁਣ। ਹਾਂਜੀ ਹਾਂਜੀ, ਇਹ ਰੱਖੀ ਹੈ ਪਰ ਉਹਨੂੰ ਤੋਹਫੇ ਦੇ ਤੌਰ 'ਤੇ।
ਤੁਸੀਂ ਦੇਖੋ, ਇਹਨਾਂ ਦਾ ਕਹਿਣਾ ਹੈ ਕੁਲਵਿੰਦਰ ਜੀ ਦਾ ਕਿ ਜਿਹੜੀ ਇਹਨਾਂ ਦੀ ਐਨਕ ਹੈਗੀ ਉਹਨਾਂ ਨੇ ਯਾਦਗਾਰ ਰੱਖੀ ਹੋਈ ਹੈ ਵੀ ਕਿਸੇ ਵੇਲੇ ਸਾਡੀ ਨਿਗਾਹ ਘੱਟ ਹੁੰਦੀ ਸੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਦੇਖ ਕੇ ਕੀ ਚੱਲਦਾ ਜਦੋਂ ਐਨਕ ਦੇਖਦੇ ਵੀ ਯਾਰ ਕੈਸੀ ਲਾਈਫ ਸੀ ਉਹ।
ਹਾਂਜੀ, ਉਹ ਫਿਰ ਇਹੀ ਮੈਂ ਤਾਂ ਸੋਚਦਾ ਸੀ, ਮੈਂ ਐਗਰੀਕਲਚਰ 'ਚ ਚੱਲਦਾ, ਮੈਂ ਆਪਣਾ ਖੇਤੀਬਾੜੀ 'ਚ।
ਠੀਕ ਹੈ
ਮੈਨੂੰ ਇਹ ਵੀ ਮੈਂ ਕੰਮ ਕਿਸ ਤਰ੍ਹਾਂ ਕਰੂੰਗਾ ਐਨਕ ਲਾ ਕੇ। ਹਾਂਜੀ, ਮੈਨੂੰ ਇਹੋ ਹੀ ਵੱਡੀ ਪ੍ਰੋਬਲਮ ਸੀ ਵੀ ਮੇਰੇ ਕੋਲ ਤਾਂ ਦਫ਼ਤਰ ਦਾ ਕੰਮ ਤਾਂ ਹੈ ਨਹੀਂ, ਖੇਤੀ ਦਾ ਕੰਮ ਆ।
ਜੀ। ਜੀ ਜੀ।
ਪਰ ਇਹ ਚਲੋ ਇੱਥੇ ਆਏ ਆ, ਇੱਥੋਂ ਦਾ ਚਲੋ ਵੇਖੀ ਇਹਨਾਂ ਦੀ ਵੀਡੀਓ, ਫੇਰ ਅਸੀਂ ਪਹੁੰਚ।
ਉਹ 20 ਮਿੰਟ ਵਾਲੀ ਵੀਡੀਓ ਦੇਖੀ ਸੀ ਤੁਸੀਂ, ਜਿਹੜਾ 20 ਮਿੰਟ ਚ ਕਹਿੰਦੇ ਨੇ 20 ਮਿੰਟ ਚ ਨੁਸਖਾ ਪਾ ਕੇ ਠੀਕ ਕਰ ਦਿੰਦੇ ਆ।
ਨਾ। ਨਹੀਂ
ਤੁਹਾਨੂੰ ਕਿੰਨਾ ਕੁ ਟਾਈਮ ਲੱਗਿਆ ਸੀ ਨੁਸਖਾ ਪਾਉਣ ਤੋਂ ਬਾਅਦ?
ਨਹੀਂ, ਕੁਝ ਮਹੀਨੇ ਕੁ ਬਾਅਦ।
ਮਹੀਨੇ ਕੁ ਬਾਅਦ ਫਰਕ ਪਿਆ ਤੁਹਾਨੂੰ?
ਹਾਂਜੀ ਹਾਂਜੀ।
ਮਤਲਬ ਨਾਲ ਦੀ ਨਾਲ ਫਰਕ ਨਹੀਂ ਸੀ ਪਿਆ ਤੁਹਾਨੂੰ?
ਨਹੀਂ ਨਹੀਂ ਨਹੀਂ, ਮਹੀਨੇ ਕੁ ਬਾਅਦ।
ਮਹੀਨੇ ਕੁ ਬਾਅਦ ਜਦੋਂ ਇੱਥੇ ਇਹਨਾਂ ਨੇ ਡ੍ਰੌਪ ਪਾਏ।
ਹਾਂ, ਨਹੀਂ, ਇੱਕ ਵਾਰੀ ਜਾਲਾ ਜਿਹਾ ਸਾਫ਼ ਹੋ ਗਿਆ ਸੀ।
ਅੱਛਾ
ਹਾਂਜੀ ਹਾਂਜੀ ਹਾਂਜੀ, ਜਾਲਾ ਜਿਹਾ ਜਿਸ ਤਰ੍ਹਾਂ ਜਾਪਦੀ ਨਾ ਪ੍ਰੋਬਲਮ, ਉਹ ਸਾਫ਼ ਹੋ ਗਈ।
ਹਾਂਜੀ, ਪਹਿਲੀ ਵਾਰ 'ਚ ਹੀ।
ਹਾਂਜੀ ਹਾਂਜੀ।
ਕਿੰਨੇ ਕੁ ਟਾਈਮ 'ਚ ਜਾਲਾ ਸਾਫ਼ ਹੋਇਆ?
ਇਹੀ ਨਾ ਦੋ ਤਿੰਨ ਵਾਰੀ ਪਾਇਆ ਸੀ ਇੱਥੇ ਦਾਰੂ ਇਹਨਾਂ।
ਅੱਛਾ ਜੀ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਫਿਰ ਇਕੱਲੇ ਆਏ ਹੋ, ਕਿਸੇ ਹੋਰ ਦਾ ਵੀ ਟ੍ਰੀਟਮੈਂਟ ਕਰਾਇਆ?
ਨਹੀਂ, ਮੈਂ ਆਪਣੀ ਵਾਈਫ ਦਾ ਕਰਾਇਆ।
ਅੱਛਾ, ਇਹਨਾਂ ਨੂੰ ਕੀ ਪ੍ਰੋਬਲਮ ਸੀ?
ਇਹਨਾਂ ਦਾ ਨੰਬਰ ਤੇ ਬਹੁਤ ਉੱਪਰ ਚੱਲ ਗਿਆ ਸੀ।
ਅੱਛਾ
ਹਾਂਜੀ, ਇਹਨਾਂ ਕੋਲ ਤਾਂ ਚਲੋ ਕਰਦੇ ਬੁਟੀਕ ਦਾ ਵੀ ਕੰਮ ਆ।
ਅੱਛਾ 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 ਅੱਛਾ,
ਹਾਂਜੀ ਹਾਂਜੀ, ਇਹਨਾਂ ਦਾ ਨਿਗਾਹ ਦਾ ਜ਼ਿਆਦਾ ਹੀ ਪ੍ਰੋਬਲਮ, ਪਰ ਹੁਣ ਇਹਨਾਂ ਨੂੰ ਵੀ ਬਿਲਕੁਲ ਵੀ 75% ਇਹ ਹੋ ਗਏ, ਕਵਰ ਹੋ ਗਏ।
ਠੀਕ ਹੈ ਜੀ ਜੀ। ਚਲੋ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ।
ਤੇ ਫਿਰ ਸੂਟ ਸਿਉਂਦੇ ਹੋ ਚੰਗੇ ਚੰਗੇ ਸੋਹਣੇ ਸੋਹਣੇ, ਤੇ ਕੀ ਪ੍ਰੋਬਲਮ ਹੋਈ ਸੀ ਤੁਹਾਨੂੰ?
ਹਾਂਜੀ। ਹਾਂਜੀ ਹਾਂਜੀ। ਮੇਰੀ ਨਾ ਨਿਗਾਹ ਹੀ ਘਟਦੀ ਜਾਂਦੀ ਸੀ, ਜ਼ਿਆਦਾ ਹੀ ਘਟਦੀ ਜਾਂਦੀ ਸੀ।
ਕੰਮ ਜ਼ਿਆਦਾ ਸੀ ਬੁਟੀਕ ਤੇ?
ਨਹੀਂ ਨਹੀਂ, ਕੰਮ ਦੀ ਵੀ ਨਹੀਂ ਕੋਈ ਗੱਲ, ਵੈਸੇ ਹੀ ਪਤਾ ਨਹੀਂ ਕੀ ਗੱਲ ਹੈ ਵੀ ਨਿਗਾਹ ਘਟਦੀ ਜਾਂਦੀ ਸੀ।
ਅੱਛਾ
ਹੁਣ ਵੀ ਤਾਂ ਕਰਦੇ ਆ ਉਹੀ ਕੰਮ।
ਅੱਛਾ, ਹੁਣ ਨਹੀਂ ਘਟਦੀ?
ਤੇ ਨਹੀਂ ਨਹੀਂ, ਹੁਣ ਨਹੀਂ ਘਟਦੀ, ਹੁਣ ਤਾਂ ਮੈਂ ਐਨਕ ਤੋਂ ਬਿਨਾਂ ਵੀ ਕਰ ਲੈਂਦੀ ਹਾਂ।
ਅੱਛਾ, ਐਨਕ ਤੋਂ ਬਗੈਰ ਕਟਾਈ ਸਿਲਾਈ ਹੋ ਜਾਂਦਾ ਸਭ ਕੁਝ?
ਹਾਂਜੀ ਹਾਂਜੀ ਹਾਂਜੀ, ਸਾਰਾ ਹੋ ਜਾਂਦਾ। ਮੈਨੂੰ 2 ਸਾਲ ਤੋਂ ਵੀ ਵੱਧ ਟਾਈਮ ਹੋ ਗਿਆ ਵਾ ਆਉਂਦਿਆਂ ਨੂੰ। ਅਸੀਂ ਮਤਲਬ ਕਿ ਉਦੋਂ ਦਾ ਰਿਪੀਟ ਹੀ ਮਤਲਬ ਦਾਰੂ ਪਾਈ ਜਾਣ ਡਏ ਆ, ਪਰ ਠੀਕ ਠਾਕ ਹੈ ਬਿਲਕੁਲ ਹੁਣ।
ਅੱਛਾ ਜੀ, ਅੱਛਾ ਅੱਛਾ, ਪਹਿਲਾਂ ਕੀ ਹੋਇਆ ਸੀ?
ਪ੍ਰੋਬਲਮ ਨਹੀਂ ਹੈਗੀ ਹੁਣ। ਪਹਿਲੇ ਇਹੀ ਸੀ ਕਿ ਜੇ ਮੈਂ ਐਨਕ ਨਹੀਂ ਸਾਂ ਲਾਉਂਦੀ ਤੇ ਮੇਰੇ ਸਿਰ ਦਰਦ ਬਹੁਤ ਹੁੰਦਾ ਸੀ।
ਅੱਛਾ
ਹਾਂ, ਤੇ ਜਦੋਂ ਵੀ ਉਹ ਮਤਲਬ ਕਿ 6 ਮਹੀਨਿਆਂ ਬਾਅਦ ਹੀ ਚੈੱਕ ਕਰਾਈਦਾ ਸੀ ਤੇ ਆਖ ਦਿੰਦੇ ਸੀ ਨੰਬਰ ਵੱਧ ਗਿਆ। ਮੇਰਾ ਨੰਬਰ ਜਿਹੜਾ ਸੀ ਉਹ 3 ਤੋਂ ਉੱਪਰ ਚਲੇ ਗਿਆ ਸੀ।
ਅੱਛਾ,
ਹਾਂਜੀ, ਤੇ ਹੁਣ ਇਸ ਟਾਈਮ ਮੈਂ ਐਨਕ ਤੋਂ ਬਗੈਰ ਵੀ ਮਤਲਬ ਕੰਮ ਕਰ ਲੈਂਦੀ ਹਾਂ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਇੰਨੀ।
ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਦੱਸੀ ਜਾਂਦੇ ਹੋ।
ਹਾਂਜੀ ਹਾਂਜੀ, ਤਾਂ ਹੀ ਤਾਂ ਐਡੀ ਦੂਰੋਂ ਆਉਂਦੇ ਆ, ਜੇ ਸਾਨੂੰ ਫਾਇਦਾ ਹੈ ਤੇ। ਜੇ ਸਾਨੂੰ ਫਾਇਦਾ ਨਾ ਹੋਵੇ ਤਾਂ ਫਿਰ ਅਸੀਂ ਕਿਉਂ ਆਈਏ?
ਹੂੰ ਹੂੰ ਹੂੰ।
ਹਾਂਜੀ, ਲਗਾਤਾਰ ਉਹੀ ਤੇ ਆਂਡੇ ਆ ਅਸੀਂ।
ਅੱਛਾ, ਤੁਹਾਡੇ ਵੀ 20 ਮਿੰਟ ਵਾਲਾ ਨੁਸਖਾ ਪਾਇਆ ਸੀ?
ਹਾਂਜੀ ਹਾਂਜੀ, ਉਹੀ ਪਾਇਆ ਸੀ ਅਸੀਂ, ਵੀਡੀਓ ਹੀ ਵੇਖੀ ਸੀਗੀ।
20 ਮਿੰਟ ਵਾਲੀ।
ਹਾਂਜੀ, ਤੇ ਉਹੀ ਪਾਇਆ ਸੀ ਤੇ ਉਦੋਂ ਹੀ ਫਿਰ ਸਾਨੂੰ।
ਤੁਹਾਨੂੰ ਕਿੰਨੇ ਟਾਈਮ ਬਾਅਦ ਫਰਕ ਪਿਆ ਇੱਥੇ ਜਦੋਂ ਤੁਹਾਡੇ ਕੋਲ ਇਹਨੇ ਡ੍ਰੌਪ ਪਾਈ, ਦਾਰੂ ਪਾਈ?
ਹਾਂਜੀ, ਉਦੋਂ ਮੈਨੂੰ ਮਤਲਬ ਬਿਲਕੁਲ ਸਾਫ਼-ਸਾਫ਼ ਨਜ਼ਰ ਆਉਣ ਲੱਗ ਪਿਆ ਸੀਗਾ।
ਅੱਛਾ, ਫਰਕ ਕਿੰਨਾ ਕੁ ਫਰਕ ਪਿਆ ਸੀ 20 ਮਿੰਟਾਂ 'ਚ ਤੁਹਾਨੂੰ?
ਹਾਂਜੀ। ਉਦੋਂ ਤੇ ਥੋੜਾ ਹੀ ਪਿਆ, ਬਾਅਦ ਵਿੱਚ ਜਦੋਂ ਆਪਾਂ ਰੂਟੀਨ ਚ ਪਾਉਂਦੇ ਰਹੇ ਪਾਉਂਦੇ ਰਹੇ, ਫਿਰ ਤੇ ਮਤਲਬ ਵੀ ਕਾਫੀ ਫਰਕ ਪੈ ਗਿਆ ਸੀਗਾ ਨਾ।
ਜੀ ਜੀ। ਅੱਛਾ, ਜਿਹੜੀਆਂ ਭੈਣਾਂ ਬੁਟੀਕ ਵਾਲੀਆਂ ਨੇ, ਤੁਹਾਡੀ ਇਕੱਲੇ ਦੀ ਪ੍ਰੋਬਲਮ ਨਹੀਂ ਹੈ, ਬੁਟੀਕ ਵਾਲੀਆਂ ਸਾਰੀਆਂ ਭੈਣਾਂ ਦੀ ਦਿੱਕਤ ਹੈ ਕਿ ਜਦੋਂ ਲਗਾਤਾਰ ਕੰਮ ਕਰਦੇ ਨੇ ਤੇ ਨਿਗਾਹ ਘਟ ਜਾਂਦੀ ਹੈ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਨਹੀਂ, ਅਸੀਂ ਤਾਂ ਇਹੀ ਕਵਾਂਗੇ ਕਿ ਮਤਲਬ ਬਹੁਤ ਵਧੀਆ ਡਾਕਟਰ ਸਾਹਿਬ ਹੈ, ਬਹੁਤ ਵਧੀਆ ਇਲਾਜ ਆ ਤੇ ਕਰਵਾਉਣਾ ਚਾਹੀਦਾ ਵਾ ਇਹ, ਕਿਉਂਕਿ ਹੋਰ ਦਵਾਈਆਂ ਤੋਂ ਬਚਣਾ ਚਾਹੀਦਾ ਵਾ। ਜੀ। ਹਾਂਜੀ।
ਘਰਦਿਆਂ ਨੂੰ ਕੀ ਦਿੱਕਤ ਸੀ? ਘਰਦਿਆਂ ਨੂੰ ਕਹਿੰਦੇ ਜ਼ਿਆਦਾ ਦਿੱਕਤ ਹੋਣ ਲੱਗ ਗਈ ਸੀ।
ਇਹਨਾਂ ਨੂੰ ਅੱਖਾਂ 'ਚੋਂ ਨਾ ਪਾਣੀ ਵਗਦਾ ਸੀਗਾ। ਠੀਕ ਹੈ। ਤੇ ਇਹੀ ਇਹਨਾਂ ਨੂੰ ਪ੍ਰੋਬਲਮ ਸੀ ਤੇ ਇਹਨਾਂ ਦੀ ਵੀ ਨਿਗਾਹ ਘਟਦੀ ਜਾਂਦੀ ਸੀ। ਤੇ ਇਹਨਾਂ ਦਾ ਵੀ ਉੱਥੋਂ ਹੀ ਚੈੱਕਅਪ ਕਰਾਉਂਦੇ ਹਾਂ ਅਸੀਂ, amritsar ਤੋਂ ਹੀ, ਆਪਣਾ ਵੀ ਮੈਂ ਕਰਵਾਉਂਦੀ ਹਾਂ, ਪਰ ਨੰਬਰ ਵੱਧਦਾ ਜਾਂਦਾ ਸੀ। ਦਵਾਈ ਦੇਈ ਜਾਂਦੇ ਸੀ ਕਿ ਆ ਪਾਈ ਜਾਓ, ਪਰ ਨੰਬਰ ਜਿਹੜਾ ਸੀ ਉਹ ਘਟਣਾ ਚਾਹੀਦਾ ਸੀ, ਪਰ ਉਹ ਵੱਧਦਾ ਹੀ ਸੀਗਾ। ਹਾਂਜੀ।
ਤੇ ਫਿਰ ਹੁਣ
ਫਿਰ ਅਸੀਂ ਇਹ ਵੀਡੀਓ ਵੇਖੀ, ਫਿਰ ਇੱਥੇ ਆਏ, ਫਿਰ ਉਦੋਂ ਦਾ ਨਹੀਂ ਬਿਲਕੁਲ ਠੀਕ ਆ ਹੁਣ।
ਉਹ ਕਹਿੰਦੇ ਜੀ ਹੁਣ ਤਾਂ ਐਨਕ ਵੀ ਯਾਦਗਾਰ ਦੇ ਤੌਰ ਤੇ ਰੱਖੀ ਹੋਈ ਹੈ।
ਤਾਂ ਲਾਉਂਦੇ ਹੀ ਨਹੀਂ, ਇਹ ਤਾਂ ਐਨਕ ਬਿਲਕੁਲ ਨਹੀਂ ਲਾਉਂਦੇ ਹੈਗੇ ਨਾ ਬਿਲਕੁਲ।
ਕੀ ਕਹਿ ਰਹੇ?
ਮੈਂ ਉਹ ਐਨਕ ਰਾਤ ਨੂੰ ਵਰਤਦਾ, ਮੈਂ ਨਾਲ ਹੀ ਲਿਆਂਦੀ ਆ ਵੀ ਸੁਬਾਹ ਹਨੇਰੇ ਆਇਆ ਨਾ, ਮੈਂ 4:30 amritsar ਮੋਟਰਸਾਈਕਲ ਤੇ।
ਮਤਲਬ ਦਿਨੇ ਜ਼ਰੂਰਤ ਨਹੀਂ ਪੈਂਦੀ।
ਨਾ ਜੀ ਨਾ, ਦਿਨੇ ਨਹੀਂ, ਮੈਂ ਤਾਂ ਉਹ ਸਿਰਫ ਹਨੇਰੇ ਕਰਕੇ ਉਹਨੂੰ ਵਰਤਦਾ ਵੀ ਉਸ ਤਰ੍ਹਾਂ ਵੀ ਕਲਰ, ਜਿਹੜੀ ਕਲਰ ਐਨਕ ਦਿਨੇ ਤੇ ਵਰਤਣੀ ਹੁੰਦੀ ਹੈ, ਇਹ ਫਿਰ ਸਵੇਰ ਦਾ ਕੰਮ ਦਿੰਦੀ ਆ ਉਹਨੇ।
ਜੀ। ਬਹੁਤ ਬਹੁਤ ਸ਼ੁਕਰੀਆ ਜੀ ਦੋਵਾਂ ਦੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਮਜੀਠੇ ਤੋਂ ਆਏ ਹੋਏ ਜੋੜਾ ਅਸੀਂ ਤੁਹਾਨੂੰ ਮਿਲਾਇਆ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਦੀ ਅੱਖਾਂ ਦੀ ਪ੍ਰੋਬਲਮ ਹੈਗੀ ਜਿਹੜੀ ਲਗਾਤਾਰ ਵੱਧ ਰਹੀ ਸੀ, ਤੇ ਜਦੋਂ ਉਹਨਾਂ ਨੂੰ ਇੱਥੇ ਆਇਆ, ਡ੍ਰੌਪ ਲਏ, ਡ੍ਰੌਪ ਪਾਏ, ਤਾਂ ਉਹਨਾਂ ਦੀ ਨਜ਼ਰ ਹੈਗੀ ਜਿਹੜੀ ਲਗਾਤਾਰ ਵੱਧਦੀ ਚਲੇਗੀ। ਡਾਕਟਰ ਸਾਹਿਬ, ਬਿਹਤਰੀਨ ਨਿਗਾਹ ਵਾਸਤੇ ਕਿਹੜਾ ਫਰੂਟ ਸਭ ਤੋਂ ਵਧੀਆ?
ਦੇਖੋ ਜੀ, ਬਿਹਤਰੀਨ ਨਿਗਾਹ ਵਾਸਤੇ ਜਿੰਨੇ ਵੀ ਸਿਟਰਸ ਫਰੂਟ ਹੈ ਤੇ ਐਂਟੀਆਕਸੀਡੈਂਟ ਫਰੂਟ ਆਉਂਦੇ ਨੇ ਜਿਹੜੇ, ਉਹ ਜ਼ਰੂਰ ਖਾਣੇ ਚਾਹੀਦੇ ਹੈਗੇ। ਸੇਬ ਵੀ ਇੱਕ ਉੱਤਮ ਹੈਗਾ। ਬਾਕੀ ਵੈਜੀਟੇਬਲ ਦੇ ਵਿੱਚੋਂ ਗਾਜਰ ਤਾਂ ਬਹੁਤ ਵਧੀਆ ਮੰਨੀ ਜਾਂਦੀ ਹੈ, ਚੁਕੰਦਰ ਵਧੀਆ ਮੰਨਿਆ ਜਾਂਦਾ ਹੈਗਾ। ਤੋ ਜਿਹੜੇ ਫਰੈਸ਼ ਫਰੂਟਸ ਹੈ ਤਕਰੀਬਨ ਕੁਛ ਨਾ ਕੁਛ ਐਂਟੀਆਕਸੀਡੈਂਟ ਜ਼ਰੂਰ ਹੁੰਦਾ ਉਹਨਾਂ 'ਚ, ਠੀਕ ਹੈ ਜੀ। ਫਿਰ ਸੇਬ 'ਚ ਵੀ ਕਾਫੀ ਕੁਛ ਮਾਤਰਾ 'ਚ ਵਧੀਆ ਮੰਨਿਆ ਗਿਆ ਹੈਗਾ। ਤੇ ਇਹ ਸਾਰੀਆਂ ਚੀਜ਼ਾਂ ਜ਼ਰੂਰ, ਤਾਜ਼ੇ ਫਲ ਤਾਂ ਜ਼ਰੂਰ ਖਾਣੇ ਚਾਹੀਦੇ ਆ। ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਰੋਟੀ ਦੇ ਨਾਲ, ਖਾਣ ਪੀਣ ਦੇ ਨਾਲ ਨਾਲ ਆਪਾਂ ਨੂੰ ਹਰੀ ਸਬਜ਼ੀਆਂ ਤੇ ਤਾਜ਼ੇ ਫਲ ਜ਼ਰੂਰ ਖਾਣੇ ਚਾਹੀਦੇ।
ਅੱਛਾ ਡਾਕਟਰ ਸਾਹਿਬ, ਇੱਥੇ ਕੀ ਚੈੱਕ ਕਰਦੇ ਹੋ ਤੁਸੀਂ ਜਦੋਂ ਕੋਈ ਮਰੀਜ਼ ਆਉਂਦਾ? ਤੁਸੀਂ ਕੀ ਚੈੱਕ ਕਰਕੇ ਫਿਲਟਰ ਲਾ ਕੇ ਅੱਗੇ ਭੇਜਦੇ ਹੋ ਆਪਣੇ ਵਾਲਾ?
ਦੇਖੋ, ਜਦ ਸਭ ਤੋਂ ਪਹਿਲਾਂ ਮਰੀਜ਼ ਆਉਂਦਾ ਉਹਦੀ ਹਿਸਟਰੀ ਲਈ ਜਾਂਦੀ ਹੈਗੀ ਵੀ ਉਹ ਕਿਹਨੂੰ ਜਿਹੜੀ ਹੈਗੀ ਅੱਖਾਂ ਦੀ ਬਿਮਾਰੀ ਕਦੋਂ ਤੋਂ ਹੈ, ਠੀਕ, ਕਦੋਂ ਤੋਂ ਉਹ ਚਸ਼ਮਾ ਲਗਾ ਰਿਹਾ ਹੈਗਾ, ਕਿੰਨੀ ਦੇਰ ਤੋਂ ਚਸ਼ਮਾ ਲਗਾ ਰਿਹਾ, ਦੂਰ ਦੀ ਨਿਗਾਹ, ਨੇੜੇ ਦੀ ਨਿਗਾਹ ਹੈਗੀ, ਠੀਕ ਹੈ ਜੀ। ਤੇ ਪਿਛਲੇ 1 ਸਾਲ ਤੋਂ ਉਹਦਾ ਨੰਬਰ ਘਟਿਆ ਜਾਂ ਵਧਿਆ ਹੈਗਾ, ਕੋਈ ਜਿਹੜਾ ਹੈਗਾ ਸਪੈਕਸ ਦਾ ਨੰਬਰ ਚੇਂਜ ਹੋਇਆ ਨਹੀਂ ਹੋਇਆ। ਫਿਰ ਉਹਨੂੰ ਕੋਈ ਪੁਰਾਣੀ ਬਿਮਾਰੀ ਜਿਹੜੀ ਹੈਗੀ ਪਿੱਛੋਂ ਜ਼ਰੂਰੀ ਪਿੱਛੋਂ ਬਿਮਾਰੀ ਚੱਲਦੀ ਹੈ ਜੀ, ਜਿਵੇਂ ਸ਼ੂਗਰ, BP ਜਾਂ ਕੋਈ ਅੱਖਾਂ ਦਾ ਮਤਲਬ ਇੰਜਰੀ ਹੋਈ ਹੈਗੀ, ਠੀਕ ਹੈ ਜੀ, ਤਾਂ ਐਕਸੀਡੈਂਟ ਕੋਈ ਸਿੱਧਾ ਐਕਸੀਡੈਂਟ ਹੋਇਆ ਸੀ ਜਾਂ ਕੋਈ ਆਪਰੇਸ਼ਨ ਹੋਇਆ ਜਿਸ ਤੋਂ ਬਾਅਦ ਉਹਦੀ ਨਿਗਾਹ ਚੱਲ ਗਈ। ਅਸੀਂ ਉਹ ਸਾਰੀ ਚੀਜ਼ਾਂ ਚੈੱਕ ਕਰਕੇ, ਹਿਸਟਰੀ ਲਿਖ ਕੇ, ਬਲੱਡ ਪ੍ਰੈਸ਼ਰ ਚੈੱਕ ਕਰਕੇ, ਸ਼ੂਗਰ ਵਗੈਰਾ ਜਿਹੜਾ ਹੈਗਾ ਨਾਲ ਰੱਖੇ ਹੋਏ ਨੇ ਆਪਾਂ ਲੈਬ ਵਾਲੇ, ਤਾਂ ਉਹ ਸ਼ੂਗਰ ਚੈੱਕ ਕਰਦੇ ਨੇ। ਜੇ ਕਿਤੇ ਕੋਲੈਸਟਰੋਲ ਖੂਨ ਜ਼ਿਆਦਾ ਗਾੜਾ ਹੈ ਤਾਂ ਉਹ ਚੈੱਕ ਕਰਦੇ ਨੇ। ਇਹ ਸਾਰੀਆਂ ਬਿਮਾਰੀਆਂ ਹੈਲਪ ਕਰਦੀਆਂ ਜਿਹੜੀ ਅੱਖਾਂ ਦੀ ਨਿਗਾਹ ਦੇ ਡਾਇਗਨੋਸ ਕਰਨ ਦੇ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਸੂਦ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜੇਕਰ ਜਿਵੇਂ ਕਿ ਹੁਣ ਸਰਦੀਆਂ ਆ ਗਈਆਂ, ਅਸੀਂ ਗਾਜਰ ਦਾ ਇਸਤੇਮਾਲ ਕਰ ਸਕਦੇ ਹਾਂ, ਚੁਕੰਦਰ ਦਾ ਇਸਤੇਮਾਲ ਕਰ ਸਕਦੇ ਹਾਂ। ਤੇ ਇੱਕ ਹੋਰ ਬੜਾ ਕੇਸ ਹੈਗਾ ਇੱਥੇ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਫਰਕ ਪਿਆ, ਬੜਾ ਚੈਲੰਜਿੰਗ ਮਾਮਲਾ ਸੀ ਡਾਕਟਰ ਸਾਹਿਬ ਵਾਸਤੇ ਵੀ, ਉਹਨਾਂ ਦੇ ਖੁਦ ਵਾਸਤੇ ਵੀ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। 2 ਮਿੰਟ ਸਾਡੇ ਨਾਲ ਗੱਲ ਕਰਿਓਗੇ ਜੀ? ਆਓ ਜਰਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਗਾਂਧਰਾ ਹੈ ਜੀ, ਤਹਿਸੀਲ ਨਕੋਦਰ, ਜ਼ਿਲ੍ਹਾ jalandhar ਹੈ ਜੀ।
ਅੱਛਾ, ਜ਼ਿਲ੍ਹਾ jalandhar ਤੋਂ। ਕੀ ਪ੍ਰੋਬਲਮ ਲੈ ਕੇ ਤੁਸੀਂ ਮੈਨੂੰ ਦੱਸ ਰਹੇ ਸੀ, ਬੜੀ ਜ਼ਿਆਦਾ ਪ੍ਰੋਬਲਮ ਸੀ ਤੁਹਾਨੂੰ ਤੇ?
ਮੈਨੂੰ ਕਾਫੀ ਪ੍ਰੋਬਲਮ ਸੀਗੀ ਸਰ, ਮੇਰੇ ਨਾ ਪਰਦੇ ਖਰਾਬ ਹੋ ਗਏ ਸੀ, ਬੀਪੀ ਵੀ ਸੀਗਾ, ਸ਼ੂਗਰ ਵੀ ਸੀਗੀ ਜੀ।
ਮਤਲਬ ਡਾਕਟਰ ਕਹਿੰਦੇ ਨੇ ਕਿ ਪਰਦੇ ਸੁੱਕ ਗਏ?
ਹਾਂਜੀ, ਪਰਦੇ ਜਿੱਦਾਂ ਇੱਦਾਂ ਟੇਢੇ ਨਹੀਂ ਹੋ ਜਾਂਦੇ ਜੀ, ਉਹ ਰਿਪੋਰਟ ਆਈ ਸੀਗੀ, ਜਿੱਦਾਂ ਇੱਕ ਤਾਂ ਇੱਦਾਂ ਸਿੱਧਾ ਹੁੰਦਾ, ਇਹ ਇੱਦਾਂ ਹੋ ਗਏ ਸੀਗੇ ਜੀ, ਜਿਨ੍ਹਾਂ ਨਾਲ ਮੈਨੂੰ ਧੁੰਦਲਾ ਦਿਖਣ ਲੱਗ ਗਿਆ ਸੀ ਬਹੁਤ ਜ਼ਿਆਦਾ, ਮੈਂ ਪਛਾਣ ਨਹੀਂ ਸੀ ਸਕਦਾ ਬਹੁਤ ਨੇੜੇ ਤੋਂ ਵੀ ਜੀ।
ਜੀ ਹਾਂਜੀ ਹਾਂਜੀ, ਠੀਕ ਹੈ। ਅੱਛਾ, ਤੇ ਫਿਰ ਕਰਾਇਆ ਨਹੀਂ ਟ੍ਰੀਟਮੈਂਟ ਤੁਸੀਂ ਅੱਗੇ?
ਹਾਂਜੀ ਹਾਂਜੀ। ਨਹੀਂ ਜੀ, ਮੈਨੂੰ ਉਹਨਾਂ ਨੇ ਟ੍ਰੀਟਮੈਂਟ ਬਹੁਤ ਮਹਿੰਗਾ ਦੱਸਿਆ ਸੀਗਾ। ਇੱਕ ਉਹ ਮੇਰੇ ਪਸੰਦ ਨਹੀਂ ਸੀ ਵੀ ਅੱਖਾਂ 'ਚ ਇੰਜੈਕਸ਼ਨ ਲੱਗਣਗੇ, ਲੇਜ਼ਰਾਂ ਪੈਣਗੀਆਂ, ਅਤੇ ਉਹ ਇੱਕ ਕਾਫੀ ਮਹਿੰਗਾ ਸੀ, ਮੈਂ ਅਫੋਰਡ ਨਹੀਂ ਸੀ ਕਰ ਸਕਦਾ।
ਅੱਛਾ ਅੱਛਾ
ਅਤੇ ਮੈਨੂੰ ਡਾਕਟਰ ਸਾਹਿਬ ਉਹਨਾਂ ਬਾਰੇ ਪਤਾ ਲੱਗਿਆ, ਮੈਂ ਇੱਥੇ ਆਇਆ ਅਤੇ ਮੈਂ ਹੁਣ ਦੇਖ ਸਕਦਾ ਹਾਂ।
ਅੱਛਾ, ਬਿਲਕੁਲ। ਮੇਰੀ ਨਜ਼ਰ ਹੁਣ ਤੁਹਾਨੂੰ ਕਿੰਨੇ ਕਿੰਨੇ ਦੂਰ ਤੋਂ ਦੇਖ ਸਕਦੇ ਹੋ?
ਹਾਂਜੀ, ਮੈਂ ਤੁਹਾਨੂੰ ਦੇਖ ਸਕਦਾ ਹਾਂ ਜੀ। ਮੈਂ ਅਖਬਾਰ ਪੜ੍ਹ ਸਕਦਾ ਜੀ, ਅਖਬਾਰ ਨਹੀਂ ਸੀ ਪੜ੍ਹ ਹੁੰਦੀ ਜੀ। ਹਾਂਜੀ ਸਰ, ਮੈਂ ਪੜ੍ਹ ਲੈਂਦਾ ਜੀ।
ਅੱਛਾ, ਹੁਣ ਅਖਬਾਰ ਪੜ੍ਹਦੇ ਹੋ? ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਅੱਛਾ, ਜਿਹੜੇ ਤੁਹਾਡੇ ਇੰਜੈਕਸ਼ਨ ਕਹਿਤਾ ਸੀ ਵੀ ਲਗਾ ਲਓ, ਦਵਾਈ ਤੁਹਾਨੂੰ ਦੇਣ ਦੀ ਤਿਆਰੀ ਸੀ, ਆਪਰੇਸ਼ਨ ਕਰਨ ਦੀ ਤਿਆਰੀ ਸੀ, ਆਪਰੇਸ਼ਨ ਵੀ ਕਿਹਾ ਸੀ ਤੁਹਾਨੂੰ?
ਮੈਨੂੰ ਇੰਜੈਕਸ਼ਨ ਲਵਾਉਣ ਨੂੰ ਕਿਹਾ ਸੀਗਾ ਤਾਂ ਅੱਖਾਂ 'ਚ ਲੇਜ਼ਰਾਂ ਪਾਉਣ ਨੂੰ ਕਿਹਾ ਸੀਗਾ ਜੀ।
ਆਪਰੇਸ਼ਨ ਕਰਵਾਉਣ ਨੂੰ ਕਹਿਤਾ ਸੀ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ। ਅੱਛਾ, ਫਿਰ ਤੁਹਾਨੂੰ ਵੀ ਇੱਥੇ 20 ਮਿੰਟ 'ਚ ਫਰਕ ਪਿਆ, ਕੁਛ ਨਾ ਕੁਛ ਫਰਕ ਪਿਆ ਜਦੋਂ ਡ੍ਰੌਪ ਆਏ?
ਬਿਲਕੁਲ ਜੀ, ਮੈਂ ਆ ਕੇ ਅੱਖਰ ਪੜ੍ਹੇ ਆ ਜੀ, ਉਹ ਸਾਹਮਣੇ ਜਿਹੜੇ ਲੱਗੇ ਹੋਏ ਆ।
ਅੱਛਾ, ਕਿੰਨੇ ਟਾਈਮ ਬਾਅਦ?
ਮੈਨੂੰ ਮੇਰੇ ਤਿੰਨ ਦਾਰੂਆਂ ਪਾਈਆਂ ਜੀ, 20 ਮਿੰਟਾਂ ਬਾਅਦ ਫਿਰ ਮੈਂ ਅੱਖਰ ਪੜ੍ਹੇ ਆ ਜੀ, ਪੜ੍ਹ ਕੇ ਦਿਖਾਏ ਆ।
ਅੱਛਾ, ਪਹਿਲਾਂ ਜਿਹੜੇ ਪੜ੍ਹੇ ਨਹੀਂ ਜਾਂਦੇ ਸੀ?
ਨਹੀਂ, ਮੈਨੂੰ ਬਿਲਕੁਲ ਧੁੰਦਲਾ ਦੀਂਹਦਾ ਸੀਗਾ ਜੀ।
ਕੀ ਬਾਤ ਹੈ। ਅੱਛਾ, ਜਿਹੜੇ ਤੁਹਾਡੇ ਵਰਗ ਦੇ ਲੋਕ ਹੈਗੇ ਨੇ ਜੋ ਅਫੋਰਡ ਨਹੀਂ ਕਰ ਸਕਦੇ ਵੱਡੇ ਵੱਡੇ ਹਸਪਤਾਲਾਂ ਦਾ ਖਰਚਾ, ਵੱਡੇ ਵੱਡੇ ਡਾਕਟਰਾਂ ਦਾ ਖਰਚਾ, ਉਹਨਾਂ ਨੂੰ ਕੀ ਕਹੋਗੇ ਬਾਈ ਜੀ ਤੁਸੀਂ?
ਹਾਂਜੀ। ਮੈਂ ਤਾਂ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਉਹ ਉਹਨਾਂ ਨੂੰ ਇੱਥੇ ਨੈਚੁਰਲ ਵਿਜ਼ਨ ਆਉਣਾ ਚਾਹੀਦਾ, ਡਾਕਟਰ ਸਾਹਿਬ ਦੇ ਨਾਲ ਆ ਕੇ ਮਿਲਣਾ ਚਾਹੀਦਾ। ਹਾਂਜੀ, ਅਤੇ ਵੀ ਜਿੱਦਾਂ ਮੈਂ ਠੀਕ ਹੋਇਆ ਉਹ ਵੀ ਠੀਕ ਹੋਣ ਜੀ।
ਜੀ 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 ਜੀ, ਬਹੁਤ ਬਹੁਤ ਸ਼ੁਕਰੀਆ ਆਪਣਾ ਸਾਰਾ ਤਜਰਬਾ ਸਾਂਝਾ ਕਰਨ ਵਾਸਤੇ। ਹੁਣ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੇ ਲੋਕ, ਚਾਹੇ ਪੰਥ ਠਾਕੁਰ ਸੀ, ਚਾਹੇ ਮਲਕੀਤ ਸਿੰਘ ਇਟਲੀ ਵਾਲੇ ਸੀ, ਚਾਹੇ ਜਿਹੜੇ ਮਜੀਠੇ ਵਾਲੇ ਬੁਟੀਕ ਵਾਲੇ ਮੈਡਮ ਸੀ, ਜਾਂ ਫਿਰ ਇਹ ਸਾਡੇ ਜਿਨ੍ਹਾਂ ਨਾਲ ਥੋੜੀ ਗੱਲਬਾਤ ਅਸੀਂ ਹੁਣੇ ਹੁਣੇ ਕਰਾਈ ਹੈ। ਅੱਛਾ, ਇਟਲੀ ਵਾਲੇ ਨੂੰ ਕੀ ਪ੍ਰੋਬਲਮ ਸੀ ਜੀ?
ਇਟਲੀ ਵਾਲਿਆਂ ਦੇ ਉੱਥੇ ਵੈਸੇ ਹੀ ਨਿਗਾਹ ਪਹਿਲਾਂ ਐਨਕ ਲੱਗੀ ਹੋਈ ਸੀ ਕੁਦਰਤੀ, ਉਹ ਐਨਕ ਦੇ ਵਿੱਚ ਵੀ ਨਹੀਂ ਦੇਖਦੇ, ਨੰਬਰ ਵੱਧ ਗਿਆ ਸੀ।
ਠੀਕ ਹੈ,
ਤੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਅੱਜ ਮਿਲਿਆ, ਦੇਖੋ ਉਹਨਾਂ ਦੀ ਐਨਕ ਦੇ ਨਾਲ ਉਹਨਾਂ ਨੂੰ 6/24 ਦਿਖਦਾ ਸੀ ਜੀ, ਐਨਕ ਤੋਂ ਬਿਨਾਂ ਕੁਝ ਨਹੀਂ ਦੇਖਦਾ।
ਹਾਂਜੀ, ਠੀਕ ਹੈ। ਉਹ ਕਹਿੰਦੇ 15-17 ਦਿਨਾਂ 'ਚ ਹੀ ਰਿਜ਼ਲਟ ਆ ਗਿਆ।
ਹਾਂਜੀ ਹਾਂ, ਉਹਨਾਂ ਨੂੰ ਪਹਿਲਾਂ 10 ਕੁ ਦਿਨਾਂ ਦੀ ਮੈਡੀਸਨ 15 ਦੀ ਦਿੱਤੀ ਸੀ, ਉਸ ਤੋਂ ਬਾਅਦ ਦੁਬਾਰਾ ਮਹੀਨੇ ਦੀ ਲੈ ਗਏ। ਹੁਣ ਅੱਜ ਉਹਨਾਂ ਦੀ ਨਜ਼ਰ 6/9 ਆ, ਬਿਨਾਂ ਐਨਕ ਤੋਂ 90% ਦੇ ਕਰੀਬ ਹੁੰਦੀ ਹੈ ਜੀ।
ਉਹ ਕਿੰਨੀ ਹੁੰਦੀ ਹੈ ਜੀ? ਅੱਛਾ, ਤੇ ਜਿਹੜਾ ਪੰਥ ਠਾਕੁਰ ਜਿਹੜਾ ਬੱਚਾ ਹੈਗਾ ਸੀ?
ਹਾਂ, ਉਹ ਬੱਚੇ ਦੇ ਅੱਗੇ ਮੈਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਦੱਸਿਆ, ਉਹਨਾਂ ਦੇ ਫਾਦਰ ਸਾਹਿਬ ਤੇ ਉਹ ਦੋਨੋਂ ਜਾ ਰਹੇ ਸੀ ਮੋਟਰਸਾਈਕਲ ਤੇ, ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਜੀ। ਐਕਸੀਡੈਂਟ ਹੋਣ ਤੋਂ ਬਾਅਦ ਉਹਨਾਂ ਦੇ ਫਾਦਰ ਸਾਹਿਬ ਦੀ ਤਾਂ ਮੌਕੇ ਤੇ ਡੈਥ ਹੋ ਗਈ। ਇਹ ਐਕਸੀਡੈਂਟ ਦਾ ਬੁੜਕ ਕੇ ਥੱਲੇ ਡਿੱਗਿਆ। ਇਹਦੇ ਉਸ ਤੋਂ ਬਾਅਦ ਨਿਗਾਹ ਘਟ ਗਈ। ਨਿਗਾਹ ਘਟਣ ਦੇ ਨਾਲ ਇਹਦੇ 3 ਨੰਬਰ ਲੱਗ ਗਈ ਐਨਕ। ਠੀਕ ਹੈ ਜੀ, 3 ਨੰਬਰ ਐਨਕ ਲੱਗਣ ਦੇ ਬਾਅਦ ਹੌਲੀ ਹੌਲੀ ਕਰਕੇ ਹੋਰ ਘਟ ਗਈ ਔਰ ਨੰਬਰ 4.5 ਹੋ ਗਿਆ। ਅੱਜ ਜਦੋਂ ਸਾਡੇ ਕੋਲ ਆਇਆ ਸੀ, ਇੱਕ ਮੰਥ ਪਹਿਲਾਂ ਆਇਆ ਸੀ ਉਹ, ਉਦੋਂ ਉਹਨਾਂ ਦੇ 4.5 ਨੰਬਰ ਸੀ। ਉਹ 4.5 ਨੰਬਰ ਚੋਂ 50% ਦੇਖਦਾ ਸੀ। ਅੱਜ ਉਹਨਾਂ ਦੇ ਐਨਕ ਚੋਂ 6/6 ਔਰ ਐਨਕ ਤੋਂ ਬਿਨਾਂ ਜੋ ਬਿਲਕੁਲ ਕੁਝ ਨਹੀਂ ਦੇਖਦਾ, ਉਹ 6/18 ਯਾਨੀ 50% ਉਹ ਦਿਸਣ ਲੱਗਿਆ।
ਜੀ ਜੀ ਜੀ। ਤੇ ਜਿਹੜੇ ਮਜੀਠੇ ਵਾਲੇ ਭੈਣ ਬੈਠੇ ਸਾਡੇ, ਸਾਡਾ ਭਰਾ ਬੈਠਾ ਸੀ, ਦੋਵੇਂ ਜੋੜਾ ਬੈਠਾ ਸੀ, ਉਹਨਾਂ ਦਾ ਕੀ ਮਾਮਲਾ ਸੀ? ਉਹ ਕਹਿੰਦੇ ਲਗਾਤਾਰ ਨਿਗਾਹ ਘਟ ਰਹੀ ਸੀ ਦਵਾਈਆਂ ਪਾਉਣ ਦੇ ਬਾਵਜੂਦ ਵੀ।
ਉਹਨਾਂ ਦੇ ਵੀ ਕੁਦਰਤੀ ਤੌਰ ਤੇ ਦਿਨੋਂ ਦਿਨ ਅੱਜ ਕੱਲ੍ਹ ਮੋਬਾਇਲ ਦਾ ਯੁੱਗ ਹੀ, ਜਦੋਂ ਕੋਈ ਫ੍ਰੀ ਹੁੰਦਾ ਨਾ ਮੋਬਾਇਲ ਤੇ ਲੱਗਾ ਰਹਿੰਦਾ, YouTube ਖੋਲ੍ਹ ਕੇ ਜਾਂ Facebook, Instagram ਖੋਲ੍ਹ ਕੇ। ਉਹ ਫਿਰ ਸਾਡੀ ਜਦੋਂ ਨਿਗਾਹ ਲਾਵਾਂਗੇ, ਇਲਾਸਟਿਕ ਪਾਵਰ ਘਟ ਜਾਂਦੀ ਆ, ਉਹਦੇ ਕਰਕੇ ਨਿਗਾਹ ਹੌਲੀ ਹੌਲੀ ਘਟਦੀ ਰਹਿੰਦੀ ਆ।
ਜੀ ਜੀ।
ਹਾਂ ਬਿਲਕੁਲ।
ਅੱਛਾ, ਤੁਹਾਡਾ ਮੈਂ ਹਮੇਸ਼ਾ ਤੁਹਾਨੂੰ ਪੁੱਛਦਾ ਵੀ ਇਹ 20 ਮਿੰਟ ਵਾਲਾ ਨੁਸਖਾ ਕੀ ਹੈਗਾ ਜੀ?
ਇਹ ਮੈਡੀਸਨ ਹੀ ਹੈ ਜੀ, ਕੋਈ ਵੱਖਰੀ ਗੱਲ ਨਹੀਂ। ਦੁਨੀਆ ਦੇ ਇੱਕੋ ਹੀ ਉਹੀ ਦਵਾਈ ਸਭ ਨੂੰ ਪਾਈਦੀ ਆ, ਪਰ ਇਹਦਾ ਰਿਜ਼ਲਟ ਇੰਨੇ ਟਾਈਮ ਦੇ ਵਿੱਚ ਆ ਜਾਂਦਾ।
ਆ ਜਾਂਦਾ, ਕੁਛ ਨਾ ਕੁਛ ਫਰਕ ਜ਼ਰੂਰ ਤੇ ਜਿਨ੍ਹਾਂ ਨੂੰ ਫਰਕ ਨਹੀਂ ਪੈਂਦਾ?
ਕੁਝ ਨਾ ਕੋਈ ਫਰਕ ਜ਼ਰੂਰ ਪੈਂਦਾ ਜੀ। ਨਹੀਂ ਪੈਂਦਾ ਫਿਰ ਠੀਕ ਨਹੀਂ ਹੋ ਸਕਦਾ ਜੀ, ਉਹਨੂੰ ਆਪਾਂ ਦਵਾਈ ਨਹੀਂ ਦਿੰਦੇ।
ਅੱਛਾ,
ਕਈਆਂ ਨੂੰ ਥੋੜ੍ਹਾ ਜਿਹਾ ਲੇਟ ਪੈ ਸਕਦਾ, ਪਰ ਕਈ ਬਿਲਕੁਲ ਹੀ ਨਹੀਂ ਪੈ ਸਕਦਾ। ਕਈ ਪੇਸ਼ੈਂਟ ਹੁੰਦੇ ਉਹਨਾਂ ਨੂੰ ਪਤਾ ਲੱਗ ਜਾਂਦਾ, ਦੱਸ ਕੇ ਤੋਰਦੇ ਜੀ।
ਇਹ ਤੁਸੀਂ ਦੱਸ ਦਿੰਦੇ ਹੋ? ਪਰ ਬਹੁਤ ਸਾਰੇ ਡਾਕਟਰ ਸਾਹਿਬ ਮੈਨੂੰ ਇੱਥੇ ਵੀ ਉਹ ਵੀ ਮਿਲੇ ਨੇ ਜਿਹੜੇ ਕਹਿੰਦੇ ਨੇ ਜੀ ਡਾਕਟਰ ਸਾਹਿਬ ਨੇ ਜਵਾਬ ਦੇ ਦਿੱਤਾ ਸੀ, ਅਸੀਂ ਕਿਹਾ ਵੀ ਸਾਨੂੰ ਤਾਂ ਦਵਾਈ ਚਾਹੀਦੀ ਚਾਹੀਦੀ ਹੈ, ਸਾਨੂੰ ਧੱਕੇ ਨਾਲ ਦਵਾਈ ਇੱਥੋਂ ਲੈ ਜਾਂਦੇ ਨੇ ਤੇ ਉਹਨਾਂ ਨੂੰ ਵੀ ਫਰਕ ਪੈ ਜਾਂਦਾ। ਫਿਰ ਉਹ ਕਿਹੜੇ ਮਾਮਲੇ ਹੁੰਦੇ ਨੇ ਜੀ?
ਉਹ ਮਾਮਲਾ ਇੱਕ ਹੋਰ ਅੱਜ ਹੀ ਦੱਸ ਦਿੰਦਾ ਜੀ, ਲਓ ਤੁਹਾਡੇ ਕੋਲੇ ਆਇਆ ਉਹ।
ਜੀ।
ਕਿੱਥੋਂ ਆਏ ਤੁਸੀਂ? ਇਹ ਲੁਧਿਆਣੇ ਤੋਂ ਆਏ ਨੇ ਜੀ।
ਜੀ ਜੀ।
ਇਹਨਾਂ ਦੀ ਇੱਕ ਅੱਖ ਇਹਨਾਂ ਦੀ ਟੋਟਲੀ ਬਲਾਈਂਡ ਸੀ 2019 ਤੋਂ, 2019 ਤੋਂ, ਠੀਕ ਹੈ ਜੀ।
ਠੀਕ ਹੈ।
ਔਰ ਅੱਜ ਹੀ ਆਏ ਨੇ ਤੇ ਪੁੱਛੋ ਇਹਨਾਂ ਤੋਂ ਕੀ ਰਿਜ਼ਲਟ ਮਿਲਿਆ ਉਹਦਾ।
ਅੱਛਾ, 2019 ਤੋਂ ਇੱਕ ਅੱਖ ਟੋਟਲ ਬਲਾਈਂਡ ਸੀ ਤੇ ਸਾਡੇ ਭਰਾ ਲੁਧਿਆਣੇ ਤੋਂ ਆਏ ਨੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਦੀਪਕ ਕੁਮਾਰ ਜੀ।
ਡਾਕਟਰ ਸਾਹਿਬ ਕੀ ਠੀਕ ਕਹਿ ਰਹੇ ਨੇ?
ਹਾਂਜੀ।
ਕਿਹੜੀ ਅੱਖ ਬਲਾਈਂਡ ਸੀ ਟੋਟਲ?
ਮੇਰੀ ਆਹ ਵਾਲੀ ਅੱਖ ਤੋਂ ਬਿਲਕੁਲ ਨਹੀਂ ਦਿਖਦਾ ਜੀ, ਐਕਸੀਡੈਂਟ ਹੋਇਆ ਸੀਗਾ ਤੇ ਹੁਣ ਮੈਂ ਤਿੰਨ ਅੱਖਰ ਪਹਿ ਪੜ੍ਹ ਚੁੱਕਿਆ ਮੈਂ ਜੀ।
ਠੀਕ ਠੀਕ ਲਾ ਲਓ।
ਹਾਂਜੀ, ਨਹੀਂ, ਤਿੰਨ ਲਾਈਨਾਂ ਪੜ੍ਹ ਚੁੱਕਿਆ ਜੀ।
ਅੱਛਾ, ਕਿੰਨੇ ਟਾਈਮ ਬਾਅਦ ਤੁਹਾਨੂੰ ਫਰਕ ਪਿਆ ਇਹ?
ਮੈਂ 15 ਮਿੰਟ 20 ਮਿੰਟ ਦੇ ਵਿੱਚ ਹੀ, ਜਿਹੜਾ 20 ਮਿੰਟ ਵਾਲਾ ਨੁਸਖਾ ਕਹਿੰਦੇ ਨੇ ਜੀ ਇਹ।
ਅੱਛਾ, ਫਰਕ ਯਕੀਨ ਹੋ ਗਿਆ?
ਹਾਂਜੀ, ਮੇਬੀ ਅੱਧਾ ਘੰਟਾ ਲੱਗਿਆ ਹੋਊਗਾ, ਉਹ ਵੀ ਤੁਹਾਡੇ ਕਰਕੇ ਲੇਟ ਹੋ ਗਿਆ, ਨਹੀਂ ਤਾਂ ਸ਼ਾਇਦ ਪਹਿਲਾਂ ਹੀ ਪਤਾ ਲੱਗ ਜਾਂਦਾ ਜੀ।
ਅੱਛਾ ਜੀ ਜੀ। ਤੁਹਾਨੂੰ ਪਤਾ ਕਿਵੇਂ ਲੱਗਿਆ ਡਾਕਟਰ ਸਾਹਿਬ ਦਾ?
ਸਰ, ਜਿਵੇਂ ਤੁਸੀਂ ਵੀਡੀਓ ਬਣਾ ਰਹੇ ਤਾਂ ਵੀਡੀਓ ਦੇਖੀ ਸੀ ਇਹਨਾਂ ਦੀ।
ਅੱਛਾ, ਵੀਡੀਓ ਦੇਖੀ ਸੀ।
ਹਾਂਜੀ।
ਤੇ ਡਾਕਟਰ ਸਾਹਿਬ ਕਮਾਲ ਦੀ ਗੱਲ ਹੈ, ਡੈਮੇਜ ਅੱਖ ਬਿਲਕੁਲ ਕੁਝ ਨਜ਼ਰ ਨਹੀਂ ਆ ਰਿਹਾ ਸੀ, ਉਹਦੇ ਵਿੱਚ ਵੀ ਦਿਖਣ ਲੱਗਾ।
ਇਹਨਾਂ ਦੇ ਚਲੋ ਦੇਖਾਉਣ ਵਾਲਾ ਤਾਂ ਪਰਮਾਤਮਾ ਜੀ, ਆਪਣੀ ਕੋਸ਼ਿਸ਼ ਆ। ਇਹਨਾਂ ਦੀ ਅੱਖ ਦੇ ਵਿੱਚ ਡਰਿੱਲ ਵੱਜ ਗਈ ਸੀ, ਡਰਿੱਲ ਵੱਜ ਗਈ ਸੀ। ਇਹ ਦੋਵੇਂ ਮੀਆਂ ਬੀਬੀ ਆਏ ਨੇ ਤੇ ਹੁਣ ਮੈਂ ਜੇ ਕਵਾਂਗਾ ਉਹ ਕੁਝ ਹੋਰ ਗੱਲ ਲੱਗਦੀ ਹੈ, ਇਹਨਾਂ ਤੋਂ ਪੁੱਛੋਗੇ।
ਤੁਸੀਂ ਡਰਿੱਲ ਦੀ ਗੱਲ ਕਰਦੇ ਹੋ, ਬਹੁਤ ਵੱਡੀ ਗੱਲ ਹੈ, ਡਰਿੱਲ ਕਿਵੇਂ ਲੱਗੀ?
ਸਰ, ਕੰਪਨੀ ਦੇ ਵਿੱਚ ਕੰਮ ਕਰਦੇ ਨਾ, ਉਹ ਡਰਿਲ ਟੁੱਟ ਕੇ ਵੱਜ ਗਿਆ ਸੀਗਾ ਜੀ।
ਮਤਲਬ ਉਹਦਾ ਜਿਹੜਾ ਟੁਕੜਾ ਹੁੰਦਾ ਡਰਿਲ ਦਾ,
ਟੁਕੜਾ ਉਹ ਵਿੱਚ ਵੱਜ ਗਿਆ ਸੀ ਜਾ ਕੇ, ਪਰਦਾ ਪੁਰਦਾ ਉਹਨੇ ਫਾੜ।
ਤੇ ਫਿਰ ਐਨਕ ਨਹੀਂ ਲਾ ਕੇ ਰੱਖੀ ਸੀ ਤੁਸੀਂ?
ਨਹੀਂ ਸਰ, ਉਸ ਟਾਈਮ ਮੈਂ ਜਰਾ ਸਰ ਰੈਸਟ 'ਤੇ ਸੀਗਾ ਜੀ।
ਓਕੇ ਓਕੇ। ਤੇ ਫਿਰ ਜਿਹੜੀ ਲਾਪਰਵਾਹੀ ਕਰਦੇ ਨੇ ਤੁਹਾਡੇ ਵਾਂਗ, ਉਹਨਾਂ ਨੂੰ ਕੀ ਕਹੋਗੇ? ਪਹਿਲਾਂ ਤਾਂ ਉਹਨਾਂ ਨੂੰ ਸਬਕ ਦਿਓ, ਤੁਸੀਂ ਕਿੰਨਾ ਕੁ ਜਿਹੜਾ ਸੰਤਾਪ ਹੰਢਾਇਆ, ਕਿੰਨੇ ਟਾਈਮ 'ਚ ਪ੍ਰੋਬਲਮ ਸੀ ਇਹ?
ਹਾਂਜੀ ਸਰ, ਇਹਦੇ ਚੱਕਰ ਦੇ ਵਿੱਚ ਮੈਂ ਹਾਰਟ ਦੀ ਅਟੈਕ ਵੀ ਕਰਾ ਚੁੱਕਿਆ ਜੀ, ਅੱਖ ਦੀ ਟੈਨਸ਼ਨ ਲੈ ਕੇ।
ਮਤਲਬ ਥੋੜੀ ਜਿਹੀ ਲਾਪਰਵਾਹੀ ਤੁਹਾਡੀ, ਜੇ ਤੁਹਾਡੇ ਐਨਕ ਲੱਗੀ ਹੁੰਦੀ ਉਸ ਵੇਲੇ ਤੇ ਕੰਮ ਹੋਣਾ ਨਹੀਂ ਸੀ।
ਨਹੀਂ ਸਰ, ਉਸ ਟਾਈਮ ਤਾਂ ਮੈਂ ਛੁੱਟੀ 'ਤੇ ਸੀਗਾ ਜੀ, ਮੈਂ ਅਚਾਨਕ ਜਾ ਬੈਠਿਆ ਅਤੇ ਬਸ ਕਿਸੇ ਨੂੰ ਬਚਾਉਂਦਾ ਬਚਾਉਂਦਾ ਆਪ ਸੱਟ ਖਾ ਗਿਆ ਸੀਗਾ ਜੀ। ਨਹੀਂ ਤਾਂ ਵਰਕ ਕਰੀਦਾ ਸੀ ਤਾਂ ਐਨਕ ਵਗੈਰਾ ਸੇਫਟੀ ਲਾ ਕੇ ਚੱਲੀਦਾ।
ਚਲੋ, ਸੇਫਟੀ ਲਾ ਕੇ ਚੱਲਦੇ।
ਹਾਂਜੀ।
ਅੱਛਾ ਜੀ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ?
ਨਹੀਂ, ਡਾਕਟਰ ਸਾਹਿਬ ਕੋਲ ਆਉਣ ਜੀ, ਮੈਨੂੰ ਕਿਤੋਂ ਫਰਕ ਨਹੀਂ ਪਿਆ ਸੀ, PGI ਤੱਕ ਜਾ ਚੁੱਕੇ ਹਾਂ ਅਤੇ ਅੱਜ ਪਹਿਲੀ ਵਾਰ ਮੈਨੂੰ ਫਰਕ ਪਿਆ, ਤਿੰਨ ਲਾਈਨਾਂ ਦਿਖੀਆਂ ਨੇ ਜੀ।
ਅੱਛਾ, ਤੇ ਇੱਥੋਂ ਕੀ ਬਾਤ ਹੈ। ਚਲੋ, ਤੁਹਾਡੇ ਨਾਲ ਕੌਣ ਆਇਆ ਕੋਈ?
ਹਾਂ, ਮੇਰੇ ਭਾਈ ਨੇ।
ਅੱਛਾ, ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਪ੍ਰੀਤੀ।
ਅੱਛਾ, ਕੀ ਹੋਇਆ ਸੀ ਤੁਹਾਡੇ ਘਰਦਿਆਂ ਨੂੰ?
2019 ਦੇ ਵਿੱਚ ਇਹਨਾਂ ਦਾ ਆਈ ਦਾ ਐਕਸੀਡੈਂਟ ਹੋ ਗਿਆ ਸੀ ਫੈਕਟਰੀ ਦੇ ਵਿੱਚ ਹੀ, ਤੇ ਮਤਲਬ ਉਸ ਟਾਈਮ ਤੋਂ ਬਾਅਦ ਇੱਕਦਮ ਡਿਪਰੈਸ਼ਨ 'ਚ ਚਲੇ ਗਏ, because ਇੱਕ ਆਈ ਸਾਈਡ ਬਿਲਕੁਲ ਹੀ ਖਤਮ ਹੋ ਚੁੱਕੀ ਸੀ।
ਅੱਛਾ ਅੱਛਾ,
ਡਾਕਟਰ ਸਾਹਿਬ ਕਹਿ ਰਹੇ ਸੀਗੇ ਕਿ ਕੋਈ ਗਰੰਟੀ ਨਹੀਂ ਨਿਗਾਹ ਦੀ। ਲੁਧਿਆਣੇ ਕੋਈ ਹਸਪੀਟਲ ਨਹੀਂ ਛੱਡਿਆ, PGI ਤੱਕ ਕੁਝ ਨਹੀਂ ਛੱਡਿਆ, ਤੇ ਬਟ ਸਟਿਲ ਉਦੋਂ ਤੋਂ ਲੈ ਕੇ ਵੀ ਉਹਨਾਂ ਨੂੰ 2020 ਦੇ ਵਿੱਚ ਅਟੈਕ ਆ ਗਿਆ ਇਸੇ ਚੱਕਰ ਦੇ ਵਿੱਚ, ਕਿਉਂਕਿ ਡਿਪਰੈਸ਼ਨ 'ਚ ਚਲੇ ਗਏ ਉਹ ਟੈਨਸ਼ਨ ਦੇ ਨਾਲ।
ਇਸੇ ਚੱਕਰ 'ਚ।
ਹਾਂਜੀ, ਟੈਨਸ਼ਨ ਦੇ ਨਾਲ ਹਾਰਟ ਅਟੈਕ ਹੋ ਗਿਆ ਤੇ ਉਸ ਤੋਂ ਬਾਅਦ ਹਾਰਟ ਦੀ ਮੈਡੀਸਨ ਚੱਲਦੀ ਰਹੀ, ਅਸੀਂ ਉੱਧਰ ਟਰੀਟਮੈਂਟ ਕਰਵਾਉਂਦੇ ਰਹੇ, ਆਈਜ਼ ਵੱਲ ਧਿਆਨ ਨਹੀਂ ਦਿੱਤਾ। ਇੱਕ ਅੱਖ ਦੇ ਨਾਲ ਮਤਲਬ ਅੱਜ ਤੱਕ ਉਹਨਾਂ ਨੇ ਕਾਰ ਵੀ ਡਰਾਈਵ ਨਹੀਂ ਸੀ ਕੀਤੀ, ਅੱਜ ਪਹਿਲੇ ਦਿਨ ਉਹ ਕਾਰ ਦੇ ਵਿੱਚ ਲੁਧਿਆਣੇ ਤੋਂ ਪਟਿਆਲੇ ਲੈ ਕੇ ਆਏ ਨੇ। ਇਸੇ ਹੌਸਲੇ ਦੇ ਵਿੱਚ ਵੀ ਡਾਕਟਰ ਸਾਹਿਬ ਕੋਲ ਆਵਾਂਗੇ, ਇੱਕ ਵਿਸ਼ਵਾਸ ਦੇ ਨਾਲ ਆਏ ਹਾਂ ਕਿ ਪਰਮਾਤਮਾ ਮਤਲਬ ਸਾਨੂੰ ਰਸਤਾ ਦਿਖਾ ਰਿਹਾ ਹੈ।
ਜੀ ਜੀ ਜੀ,
ਠੀਕ ਹੈ ਜੀ, ਅਸੀਂ ਇਸ ਹੌਸਲੇ ਦੇ ਵਿੱਚ ਕਾਰ ਦੋਨੋਂ ਜਣੇ ਕਾਰ ਡਰਾਈਵ ਕਰਕੇ, ਹਸਬੰਡ ਡਰਾਈਵ ਕਰਕੇ ਲੈ ਕੇ ਆਏ ਨੇ ਇੱਕ ਅੱਖ ਨਾਲ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ, ਬਿਲਕੁਲ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਵੱਡੀ ਗੱਲ ਹੈਗੀ ਹੈ। ਅੱਛਾ ਡਾਕਟਰ ਸਾਹਿਬ, ਤੇ ਅੱਖਾਂ ਦਾ ਧਿਆਨ ਅਸੀਂ ਕਿਵੇਂ ਰੱਖ ਸਕਦੇ ਹਾਂ? ਬਿਹਤਰੀਨ ਢੰਗ ਕਿਹੜਾ ਹੈਗਾ, ਸ਼ਾਨਦਾਰ ਇਲਾਜ ਕੀ ਹੈਗਾ ਜਿਨ੍ਹਾਂ ਨੂੰ ਇਹ ਡਰ ਹੈ ਕਿਤੇ ਸਾਡੀ ਨਿਗਾਹ ਕਮਜ਼ੋਰ ਨਾ ਹੋ ਜਾਵੇ, ਜਿਹੜੇ ਸਾਰਾ ਦਿਨ ਕੰਪਿਊਟਰ ਤੇ, ਲੈਪਟਾਪ ਤੇ, ਮੋਬਾਈਲ ਤੇ, ਇਲੈਕਟ੍ਰੋਨਿਕ ਡਿਵਾਈਸ ਤੇ ਜਾਂ ਜਿਸ ਕੰਮ ਦੇ ਉੱਤੇ ਨਿਗਾਹ ਲੱਗਦੀ ਹੈ ਉਹ ਸਾਰਾ ਦਿਨ ਲਾਉਂਦੇ ਨੇ, ਉਹਨਾਂ ਵਾਸਤੇ ਬਿਹਤਰੀਨ ਢੰਗ ਕਿਹੜਾ ਹੈਗਾ?
ਪਹਿਲਾਂ ਜੇ ਅਗਰ ਆਪਾਂ ਪੜ੍ਹਾਈ ਕਰਨੀ, ਕੋਈ ਸਟੱਡੀ ਕਰਦਾ ਸਟੂਡੈਂਟ ਜਾਂ ਕੋਈ ਵੀ ਐਨੀ ਪਰਸਨ, ਮੋਬਾਇਲ ਜਿੰਨਾ ਵੀ ਘੱਟ ਤੋਂ ਘੱਟ ਉਹਦੀ ਵਰਤੋਂ ਕਰਨੀ ਚਾਹੀਦੀ ਹੈ। ਜ਼ਿਆਦਾ ਲੋੜ ਤੋਂ ਬਿਨਾਂ ਮੋਬਾਇਲ ਨਹੀਂ ਵਰਤਣਾ ਚਾਹੀਦਾ। ਅਤੇ ਅੱਖਾਂ ਨੂੰ ਸਵੇਰੇ ਸ਼ਾਮ ਪਾਣੀ ਦੇ ਦੋ ਵਾਰੀ ਅਤੇ ਦੁਪਹਿਰੇ ਤਿੰਨ ਵਾਰੀ ਹੌਲੀ, ਜੇ ਮਿੱਟੀ ਘੱਟੇ ਦਾ ਜ਼ਿਆਦਾ ਕੰਮ ਹੈ ਤਾਂ ਤਿੰਨ ਵਾਰੀ, ਨਹੀਂ ਤਾਂ ਦੋ ਵਾਰੀ ਜ਼ਰੂਰ ਸਾਫ਼ ਕਰਨੀਆਂ ਚਾਹੀਦੀਆਂ। ਅਤੇ ਗਾਜਰ, ਪਾਲਕ, ਆਮਲੇ ਦਾ ਰਸ ਇਹ ਦੋ ਟਾਈਮ ਲੈਣਾ ਚਾਹੀਦਾ ਅਤੇ ਇਹਦੇ ਨਾਲ ਅੱਖਾਂ ਦੀ ਤੰਦਰੁਸਤੀ ਬਣੀ ਰਹਿੰਦੀ ਹੈ। ਅਤੇ ਜਦੋਂ ਕਿਤੇ ਜਾਣਾ ਹੈ, ਅੱਖਾਂ ਜੇ ਸਾਡੀ ਨਜ਼ਰ ਠੀਕ ਹੈ, ਸਾਨੂੰ ਗੋਗਲਸ ਕੋਈ ਨਾ ਕੋਈ ਲਾ ਕੇ ਮਿੱਟੀ ਘੱਟੇ ਤੋਂ ਬਚਤ ਕਰਨੀ ਚਾਹੀਦੀ। ਸਾਡੇ ਅੱਖਾਂ ਦੇ ਵਿੱਚ ਤੇਜ਼ ਹਵਾ ਵੀ ਨਾ ਪਵੇ ਔਰ AC ਦੀ ਹਵਾ ਵੀ ਜੋ ਕਾਰ 'ਚ ਬੈਠਾ ਪੈਂਦੀ, ਉਹ ਵੀ ਨਹੀਂ ਪੈਣੀ ਚਾਹੀਦੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਤੇ ਇੰਨੇ ਸਾਰੇ ਸਾਡੇ ਨਾਲ ਮਰੀਜ਼ਾਂ ਦੀ ਗੱਲਬਾਤ ਕਰਵਾਉਣ ਵਾਸਤੇ ਵੀ।
ਧੰਨਵਾਦ ਜੀ।
ਜੀ ਸਰ। ਸੋ ਇਹ ਸਨ ਡਾਕਟਰ ਵਿਕਰਮਜੀਤ ਸਿੰਘ ਵਿਰਕ, ਜਿਨ੍ਹਾਂ ਨੂੰ ਇਸੇ ਕਰਕੇ ਅੰਨਿਆਂ ਦਾ ਡਾਕਟਰ ਵੀ ਲੋਕ ਕਹਿੰਦੇ ਨੇ, ਕਿਉਂਕਿ ਅੰਨੇ ਹੋਏ ਲੋਕ ਇੱਥੇ ਆਉਂਦੇ ਨੇ, ਚਾਹੇ ਕਿਸੇ ਦੀ ਇੱਕ ਅੱਖ ਦੇ ਵਿੱਚ ਅੰਨਾਪਨ ਹੈ, ਚਾਹੇ ਕਿਸੇ ਦੀ ਦੋਨਾਂ ਅੱਖਾਂ ਦੇ ਵਿੱਚ ਅੰਨਾਪਨ ਹੈ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਆ ਕੇ 20 ਮਿੰਟ ਵਾਲਾ ਨੁਸਖਾ ਪਵਾ ਕੇ ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਠੀਕ ਹੋਏ ਨੇ। ਹੁਣੇ ਹੁਣੇ ਅਸੀਂ ਤੁਹਾਡੀ ਗੱਲ ਕਰਾਈਏ ਲੁਧਿਆਣੇ ਤੋਂ ਜਿਹੜੇ ਚੱਲ ਕੇ ਆਏ ਸੀ, ਉਹਨਾਂ ਦਾ ਵੀ ਕਹਿਣਾ ਹੈ ਕਿ ਇੱਕ ਅੱਖ ਉਹਨਾਂ ਦੇ ਬਿਲਕੁਲ ਡੈਮੇਜ ਹੋ ਚੁੱਕੀ ਸੀ ਤੇ ਜਦੋਂ ਉਹਨਾਂ ਨੂੰ ਨੁਸਖਾ ਪਾਇਆ, ਫਾਰਮੂਲਾ ਪਾਇਆ, ਤਾਂ 20 ਮਿੰਟ ਬਾਅਦ ਉਸੇ ਅੱਖ ਦੇ ਵਿੱਚੋਂ ਤਿੰਨ ਲਾਈਨਾਂ ਉਹਨਾਂ ਨੂੰ ਦਿਸਣੀਆਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ। ਔਰ ਇਸੇ ਉਮੀਦ ਨਾਲ, ਇਸੇ ਆਸ ਨਾਲ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ ਔਰ ਤੁਸੀਂ ਚਾਹੁੰਦੇ ਹੋ ਕਿ ਉਹ ਰੋਸ਼ਨ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਹੋ ਜਾਵੇ। Kasif Farooqi, Haqeeqat TV Punjabi, Patiala.